ਬਾਈ, ਬੋਲੀ ਯਾਰ ਸਾਡੀ ਦੂਜੇ ਬੰਦੇ ਨੂੰ ਓਪਰੀ ਜਿਹੀ ਲੱਗਦੀ ਹੈ।
ਨਹੀਂ ਨਹੀਂ, ਓਪਰਾ ਕੁਛ ਨਹੀਂ ਹੁੰਦਾ ਬਾਈ, ਪੁਆਧੀ ਵੀ ਮਿੱਠੀ ਬੋਲੀ ਹੈ ਬਾਈ।
ਹਾਂ, ਮਾਰੀ ਬੋਲੀ ਪੁਆਧੀ ਹੈ ਬਾਈ। ਇਨਬਰੀਡਿੰਗ ਕੀ ਯਾਰ, ਲਾਈਨ ਬਰੀਡਿੰਗ ਨਾ ਕੀਤੀ ਜਾਵੇ। ਅਸਲ 'ਚ ਨਾ ਸਾਡਾ ਸੁਭਾਅ ਹੈ ਯਾਰ, ਅਸੀਂ ਜਦੋਂ ਗਲਤ ਚੱਲਣ ਲੱਗ ਜਾਂਦੇ ਨਾ, ਅਸੀਂ ਆਪਣੀ ਗਲਤੀ ਨੂੰ ਨਾ ਸਹੀ ਸਾਬਤ ਕਰ ਦਿੰਦੇ ਹਾਂ। ਕਿ ਬੰਦੇ ਕੋਲ ਨਾ ਸ਼ਬਦ ਬਹੁਤ ਹੁੰਦੇ ਨੇ। ਹਾਂ। ਬੰਦਾ ਆਪਣੀ ਗਲਤੀ ਨੂੰ ਵੀ ਸਾਬਤ ਕਰ ਸਕਦਾ ਵੀ ਮੈਂ ਸਹੀ ਹਾਂ। ਇਹ ਚੀਜ਼ਾਂ ਨੇ ਵੀਰੇ ਯਾਰ, ਆਪਣੇ ਕੋਲ ਹਰੇਕ ਚੀਜ਼ ਹਲੇ ਹੈਗੀ ਹੈ ਵੀਰੇ, ਬਹੁਤ ਜ਼ਿਆਦਾ। ਮੱਝੂਕੇ ਲਾਈਨ ਵੀ ਕੋਈ ਘੱਟ ਨਹੀਂ ਵੀਰੇ ਹੈਗੀ। ਜਿਹੜੀ ਯਾਰ ਆਪਾਂ ਲਾਈਨ ਬਰੀਡਿੰਗ ਵੀ ਕਹਿ ਦਿੰਦੇ ਆ, ਖਾਸ ਕਰਕੇ ਦੂਜੀ ਤੀਜੀ ਜਨਰੇਸ਼ਨ ਵਾਲੀ, ਆਹ ਤਾਂ ਵੀਰੇ ਇਨਬਰੀਡਿੰਗ ਹੈ, ਇੱਕ ਮਨ ਸਮਝਾਉਣ ਵਾਲੀਆਂ ਗੱਲਾਂ ਨੇ। ਹਾਂ। ਕਹਿ ਲਈਏ ਵੀ ਤੀਜੀ ਜਨਰੇਸ਼ਨ ਜਾ ਕੇ ਲਾਈਨ ਬਰੀਡਿੰਗ ਬਣ ਗਈ। ਕਿਤੇ ਵੀਰੇ ਐਵੇਂ ਕਦੇ ਵੀ ਨਹੀਂ ਹੋ ਸਕਦਾ। ਚੰਗੇ ਘੋੜੇ ਘੋੜੀਆਂ ਅੱਜ ਤੋਂ ਨਹੀਂ ਵੀਰੇ, ਬਹੁਤ ਟਾਈਮ ਪਹਿਲਾਂ ਤੋਂ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੋਂ, ਉਹ ਤੋਂ ਪਹਿਲਾਂ ਗੁਰੂਆਂ ਦੇ ਟਾਈਮ ਤੋਂ, ਹਨਾ, ਜਦੋਂ ਘੋੜੇ ਬਾਹਰੋਂ ਵੀ ਆਉਂਦੇ ਸੀਗੇ, ਤੁਰਕ ਵਗੈਰਾ ਤੋਂ ਵੀ ਆਉਂਦੇ ਸੀਗੇ, ਜਦੋਂ ਅਰਬੀ ਘੋੜੇ ਰੱਖਦੇ ਸੀਗੇ ਗੁਰੂ ਮਹਾਰਾਜ, ਵੀਰੇ ਚੰਗੇ ਘੋੜਿਆਂ ਦੀ ਹਮੇਸ਼ਾ ਕਦਰ ਰਹੀ ਹੈ। ਹਾਂਜੀ। ਐਵੇਂ ਦਾ ਵੀਰੇ ਭੁਲੇਖਾ ਇੱਕ ਵੀ ਜੇ ਕੋਈ ਕਹੇ ਵੀ ਘੋੜੇ ਵੱਧ ਹੋ ਗਏ ਵੀ ਸੜਕਾਂ ਤੇ ਆ ਜਾਣਗੇ। ਇਹਦੇ ਕੋਲ ਚੰਗਾ ਜਾਨਵਰ ਚੰਗਾ ਸਾਂਭਿਆ ਹੋਵੇ ਜੀ, ਉਹ ਬਈ ਐਂ ਲੱਗਦਾ ਯਾਰ ਜਿਵੇਂ ਅੱਜ ਪਤਾ ਨਹੀਂ ਕੀ ਸੁਰਗ ਦਾ ਝੂਟਾ ਲੈ ਆਏ, ਹਨਾ।
ਅੱਜ ਮਿੱਤਰੋ ਤੁਹਾਨੂੰ ਆਪਾਂ ਪੁਆਧ ਦੇ ਏਰੀਏ ਵਿੱਚ ਲੈ ਚੱਲਦੇ ਹਾਂ, ਸਰਵਾਰਾ ਸਟੱਡ ਫਾਰਮ ਤੇ, ਤੇ ਬਾਈ ਮਨਿੰਦਰ ਸਰਵਾਰੇ ਦੇ ਤੁਹਾਨੂੰ ਬਹੁਤ ਖੂਬਸੂਰਤ ਜਾਨਵਰ ਦਿਖਾਉਣੇ ਆ। ਬਾਈ ਨੇ ਬਹੁਤ ਸੋਹਣਾ ਫਾਰਮ ਬਣਾਇਆ, ਬਾਈ ਸਿੱਖੀ ਸਰੂਪ 'ਚ ਰਹਿ ਕੇ ਤੇ ਜਾਨਵਰਾਂ ਦੀ ਸੇਵਾ ਕਰ ਰਿਹਾ। ਬਾਈ ਆਪ ਖੇਤੀ ਪੱਤੀ ਕਰਦਾ ਸਾਰੀ, ਤੇ ਵੀਰ ਦਾ ਨਾਲ ਛੋਟਾ ਭਰਾ ਵੀ ਆ, ਤੇ ਦੋਵੇਂ ਵੀਰ ਕੋਈ ਲੇਬਰ ਨਹੀਂ ਰੱਖੀ, ਆਪ ਘੋੜੇ ਸਾਂਭਦੇ ਆ ਤੇ ਆਪ ਖੇਤੀ ਕਰਦੇ ਆ। ਤੁਹਾਨੂੰ ਸਾਰੇ ਜਾਨਵਰ ਦੇਖ ਕੇ ਵੀਰ ਹੋਰਾਂ ਦੇ ਨਜ਼ਾਰਾ ਆਜੂ। ਆ ਫਾਰਮ ਦੇ ਕੁਛ ਸ਼ਾਟ ਮੈਂ ਲਾਇਆ, ਤੇ ਜਿਹੜਾ ਵੀਰ ਨੇ ਹੁਣ ਨਵਾਂ ਵਛੇਰਾ ਲੈ ਕੇ ਆਂਦਾ, ਦੁੱਲੇ ਘੋੜੇ ਦਾ ਬੱਚਾ, ਉਹ ਦਿਖਾਉਣਾ ਜੀ ਤੁਹਾਨੂੰ। ਬੜਾ ਖੂਬਸੂਰਤ ਆ ਤੇ ਕਮੈਤ ਰੰਗ ਦਾ ਵਛੇਰਾ ਜੀ ਇਹ। ਇਹਦੀ ਮਾਂ ਜੇ ਮੈਂ ਗੱਲ ਕਰਾਂ ਹਿਮਾਲਿਆ ਘੋੜੇ ਦੀ ਆ, ਉਹ ਵੀ ਬਹੁਤ ਵੱਡੇ ਕੱਦ ਦੀ ਘੋੜੀ ਆ, 66 ਇੰਚ ਦੀ ਘੋੜੀ ਆ ਜੀ। ਬਾਕੀ ਤਾਂ ਪੂਰੀ ਡਿਟੇਲ ਬਾਈ ਮਨਿੰਦਰ ਸਰਵਾਰੇ ਤੋਂ ਲੈ ਕੇ ਦੇਣੀ ਆ ਮੈਂ ਤੁਹਾਨੂੰ, ਪਰ ਫਿਰ ਮੈਂ ਸਟਾਰਟਿੰਗ ਦੇ ਵਿੱਚ ਤਾਂ ਦੱਸਦਾ ਨਾ ਹੁਣ, ਕਈ ਦੋਸਤ ਵੇਟ ਕਰੀ ਜਾਂਦੇ ਵੀ ਕਦੋਂ ਸਾਨੂੰ ਇਸ ਜਾਨਵਰ ਦੀ ਜਿਹੜੀ ਉਹ ਡਿਟੇਲ ਪਤਾ ਲੱਗੂਗੀ। ਮਜ਼ਬੂਤ ਬਹੁਤ ਆ, ਅਜੇ ਸਿਰਫ 37-38 ਮਹੀਨੇ ਦੀ ਉਮਰ ਹੋਈ ਆ ਜੀ। ਇਹ ਬਰੀਡ ਹੋਇਆ ਬਾਬਾ ਸਟੱਡ ਫਾਰਮ ਤੇ ਸ਼ਾਹਪੁਰ ਬਾਈ ਹਰਿੰਦਰ ਦੇ ਕੋਲੇ। ਬਹੁਤ ਪ੍ਰੇਮ ਆ ਵੀਰ ਦਾ ਬਾਈ ਹਰਿੰਦਰ ਦੇ ਨਾਲ, ਤੇ ਬਹੁਤ ਖੂਬਸੂਰਤ ਵਛੇਰਾ ਬਾਈ ਤੋਂ ਲੈ ਕੇ ਆਏ ਨੇ, ਕਿਉਂਕਿ ਇਦੋਂ ਪਹਿਲਾਂ ਇੱਕ ਜਿਹੜੀ ਮੈਂ ਤੁਹਾਨੂੰ ਵਛੇਰੀ ਵੀ ਦਿਖਾਉਣੀ ਆ, ਬਹੁਤ ਘੈਂਟ ਆ, ਹੁਣ ਤਾਂ ਘੋੜੀ ਬਣ ਗਈ। ਦੋ ਦੰਦ ਦੇ ਵਿੱਚ ਉਹਨੇ ਕਾਫੀ ਜ਼ਿਆਦਾ ਸ਼ੋਅ ਜਿੱਤੇ ਨੇ। ਤੇ ਬਾਈ ਕਹਿੰਦਾ ਮੈਨੂੰ ਇਹ ਵਛੇਰਾ ਇੰਨਾ ਕੁ ਪਸੰਦ ਆ ਗਿਆ ਸੀ, ਮੈਨੂੰ ਸੁਪਨਿਆਂ 'ਚ ਇਹ ਦਿਖੀ ਜਾਂਦਾ ਸੀ। ਤੇ ਚੰਗੇ ਜਾਨਵਰ ਜੇ ਚੰਗੇ ਸਾਂਭੇ ਹੋਣ ਤਾਂ ਗੱਲਬਾਤ ਹੋਰੇ ਹੋ ਜਾਂਦੀ ਮਿੱਤਰੋ। ਜਿਵੇਂ ਮੈਂ ਪਹਿਲਾਂ ਕਿਹਾ ਵੀ ਦੋਵੇਂ ਭਰਾ ਆਪ ਸਾਂਭਦੇ ਆ, ਕੋਈ ਲੇਬਰ ਨਹੀਂ ਰੱਖੀ ਹੋਈ ਤੇ ਆਪਦੇ ਹੱਥੀਂ ਕੰਮ ਕਰਦੇ ਆ। ਤੇ ਨਵੇਂ ਬੰਦੇ ਨਹੀਂ ਹੈਗੇ, ਹੈ ਤਾਂ ਪੁਰਾਣੇ ਨੇ, ਪਰ ਫਾਰਮ ਅਜੇ ਥੋੜ੍ਹਾ ਟਾਈਮ ਹੋਇਆ ਬਣਾਇਆ ਨੂੰ। ਨਵੇਂ ਬੰਦਿਆਂ ਨੂੰ ਕੀ ਸੰਦੇਸ਼ ਦਿੱਤਾ ਬਾਈ ਨੇ, ਉਹ ਵੀ ਜ਼ਰੂਰ ਸੁਣਿਓ। ਬਹੁਤ ਘੈਂਟ ਗੱਲਬਾਤ ਕੀਤੀ ਹੈ ਸਾਡੇ ਵੀਰ ਨੇ, ਬਾਈ ਮਨਿੰਦਰ ਨੇ। ਮੁੰਡਾ ਭਾਵੇਂ ਨਵੀਂ ਉਮਰ ਦਾ, ਪਰ ਗੱਲਾਂ ਬਹੁਤ ਤਜਰਬੇਕਾਰ ਕੀਤੀਆਂ ਨੇ। ਲਾਈਨ ਬਰੀਡ, ਇਨ ਬਰੀਡ ਤੇ ਵੀ ਗੱਲਾਂ ਕੀਤੀਆਂ ਨੇ ਬਾਈ ਨੇ, ਜੋ ਕਿ ਹੁਣ ਦੇ ਸਮੇਂ ਦੀ ਜ਼ਰੂਰਤ ਆ, ਕਿਉਂਕਿ ਜਿਹੜਾ ਬੰਦਾ ਘਰੇ ਪੰਜ ਸੱਤ ਘੋੜੀਆਂ ਰੱਖ ਕੇ ਬਰੀਡ ਕਰ ਰਿਹਾ, ਘੋੜਾ ਰੱਖਿਆ ਹੋਇਆ, ਉਹਦੀ ਕੀ ਸੋਚ ਆ, ਉਹ ਸੋਚ ਤੁਹਾਡੇ ਤੱਕ ਪਹੁੰਚਾਉਣੀ ਬਹੁਤ ਜ਼ਰੂਰੀ ਹੋ ਜਾਂਦੀ ਹੈ। ਕਿਉਂਕਿ ਜੇ ਆਪਾਂ ਆਪਣੀ ਸਿੱਖ ਇਤਿਹਾਸ ਦੀ ਗੱਲ ਕਰੀਏ, ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰੀਏ, ਉਹਨਾਂ ਨੂੰ ਬਹੁਤ ਘੋੜਿਆਂ ਨਾਲ ਪ੍ਰੇਮ ਸੀ ਤੇ ਘੋੜਿਆਂ ਤੇ ਉਸ ਟਾਈਮ 'ਚ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਕੰਮ ਹੋਇਆ। ਤੇ ਹੁਣ ਫੇਰ ਪੰਜਾਬੀਆਂ ਨੇ ਕਮਾਨ ਆਪਦੇ ਹੱਥ 'ਚ ਲਈ ਆ, ਬਹੁਤ ਸਾਂਭ ਹੋ ਰਹੀ ਆ ਘੋੜਿਆਂ ਦੀ। ਪਰ ਸਾਂਭ ਦੇ ਨਾਲ ਨਾਲ ਆਪਾਂ ਪਲੇਟਫਾਰਮ ਜਿਹੜਾ ਕਿਹੜਾ ਰੱਖੀਏ, ਉਹ ਗੱਲਾਂ ਬਾਤਾਂ ਕਾਫੀ ਹੱਦ ਤੱਕ ਆਪਾਂ ਬਾਈ ਨਾਲ ਕੀਤੀਆਂ ਨੇ। ਵੀਡੀਓ ਨਾਲ ਜੁੜੇ ਰਹੋ। ਤੁਹਾਨੂੰ ਘੋੜੀ ਦਿਖਾਉਣੀ ਇੱਕ ਬਹੁਤ ਚੰਗੀ, ਜੋ ਦੋ ਦੰਦ ਦੇ ਵਿੱਚ ਚੈਂਪੀਅਨ ਬਣਦੀ ਰਹੀ ਆ, ਸੁਪਰਭਾਤ ਦੀ ਬੱਚੀ, ਤੇ ਇੱਕ ਤੁਹਾਨੂੰ ਗੁਲਬਾਗ ਘੋੜੇ ਦੀ ਬੱਚੀ ਦਿਖਾਉਣੀ ਆ, ਇੱਕ ਮੱਝੂਕੇ ਲਾਈਨ ਦੀ ਗੁਰਫਤਿਹ ਦੀ ਬੱਚੀ ਦਿਖਾਉਣੀ ਆ। ਬਹੁਤ ਚੰਗੇ ਜਾਨਵਰ ਆ ਜਿਹੜੇ ਤੁਹਾਨੂੰ ਇਸ ਵੀਡੀਓ 'ਚ ਦੇਖਣ ਨੂੰ ਮਿਲਣਗੇ ਮਿੱਤਰੋ। ਵੀਡੀਓ ਨਾਲ ਬਣੇ ਰਹੋ। ਜਿਹੜੇ ਸੱਜਣ ਨਵੇਂ ਆ, ਫੋਲੋ ਕਰ ਲਿਓ, ਕਮੈਂਟ ਕਰਕੇ ਆਪਦੀ ਰਾਏ ਜ਼ਰੂਰ ਦਿਓ। ਤੇ ਇਸ ਵਛੇਰੇ ਦੀ ਸਟੱਡ ਸਰਵਿਸ ਓਪਨ ਆ। ਮੈਂ ਬਲੱਡ ਲਾਈਨ ਤੁਹਾਨੂੰ ਦੱਸਤੀ, ਦੁੱਲੇ ਘੋੜੇ ਦਾ, ਚੈਂਪੀਅਨ ਦੁੱਲੇ ਦਾ ਬੱਚਾ ਇਹ। ਜਿਸ ਕਿਸੇ ਵੀਰ ਨੇ ਸਟੱਡ ਸਰਵਿਸ ਲੈਣੀ ਹੋਵੇ ਤਾਂ ਬਾਈ ਮਨਿੰਦਰ ਨੂੰ ਤੁਸੀਂ ਬੇਧੜਕ ਹੋ ਕੇ ਫੋਨ ਲਾ ਲਿਓ, ਬਹੁਤ ਗੁੱਡ ਬੰਦਾ। ਬਾਕੀ ਆਜੋ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿੱਤਰੋ, ਮੈਂ ਬੈਠਿਆ ਜੀ ਪਿੰਡ ਸੰਧਾਰਸੀ ਸਰਵਾਰਾ ਸਟੱਡ ਫਾਰਮ ਦੇ ਉੱਪਰ। ਮੇਰੇ ਨਾਲ ਬਾਈ ਮਨਿੰਦਰ ਸਰਵਾਰਾ ਤੇ ਬਾਕੀ ਸਾਰੇ ਯਾਰ ਦੋਸਤ ਨੇ ਬਾਈ ਦੇ ਜੀ। ਅੱਜ ਤੁਹਾਨੂੰ ਬਹੁਤ ਹੀ ਖੂਬਸੂਰਤ ਵਛੇਰਾ ਦਿਖਾਉਣਾ ਤੇ ਮੇਰੇ ਬਹੁਤ ਪੱਕੇ ਯਾਰ ਨੇ, ਮੈਂ ਇਹ ਕਹਿ ਸਕਦਾ ਵੀ ਅਕਸਰ ਅਸੀਂ ਮੇਲੇ ਮੰਡੀਆਂ ਦੇ ਸ਼ੋਆਂ ਤੇ ਇਕੱਠੇ ਹੁੰਦੇ ਰਹਿੰਦੇ ਹਾਂ ਤੇ ਅੱਜ ਮੌਕਾ ਮਿਲਿਆ ਤੇ ਵੀਰ ਹੋਰਾਂ ਤੁਹਾਨੂੰ ਵਛੇਰਾ ਵੀ ਦਿਖਾਵਾਂਗੇ, ਘੋੜਿਆਂ ਦੇ ਫੀਲਡ ਬਾਰੇ ਕੁਝ ਗੱਲਾਂ ਬਾਤਾਂ ਵੀ ਕਰਾਂਗੇ, ਕਿਉਂਕਿ ਨਵੀਂ ਜਨਰੇਸ਼ਨ ਬੈਠੀ ਹੈ ਮੇਰੇ ਨਾਲ ਸਾਰੀ, ਵੀ ਨਵੀਂ ਜਨਰੇਸ਼ਨ ਘੋੜਿਆਂ ਬਾਰੇ, ਘੋੜਿਆਂ ਦੇ ਸ਼ੌਕ ਬਾਰੇ ਕੀ ਸੋਚਦੀ ਆ। ਬਾਈ ਮਨਿੰਦਰ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰੇ।
ਕਿਉਂਕਿ ਬਾਈ ਫਤਿਹ ਦੀ ਸਾਂਝ ਮੈਂ ਤਾਂ ਪਾਈ ਆ, ਕਿਉਂਕਿ ਸਤਿ ਸ੍ਰੀ ਅਕਾਲ ਬੰਦਾ ਇੱਕੇ ਬੋਲਦਾ, ਫਤਿਹ ਦੀ ਸਾਂਝ ਸਾਰੇ ਪਾ ਲੈਂਦੇ ਹੁੰਦੇ।
ਨਾਲੇ ਵੀਰੇ ਸ਼ਾਮ ਦਾ ਟਾਈਮ ਹੈ, ਗੁਰੂ ਮਹਾਰਾਜ ਹੈ, ਨਿਤਨੇਮ ਹੋ ਰਿਹਾ ਜੀ।
ਹੋ ਰਿਹਾ ਜੀ।
ਫਤਿਹ ਸਭ ਤੋਂ ਪਹਿਲਾਂ ਵੀਰੇ।
ਬਿਲਕੁਲ ਬਿਲਕੁਲ ਬਾਈ ਜੀ। ਬਾਈ ਮਨਿੰਦਰ, ਜੇ ਮੈਂ ਗੱਲ ਕਰਾਂ, ਤੁਹਾਡਾ ਫਾਰਮ ਬੜਾ ਖੂਬਸੂਰਤ ਬਣਾਇਆ ਤੁਸੀਂ।
ਧੰਨਵਾਦ ਵੀਰੇ।
ਕਿਉਂਕਿ ਜਿਵੇਂ ਅਕਸਰ ਤੁਸੀਂ ਜਿਵੇਂ ਯਾਰ ਦੋਸਤ ਹੋ, ਇੱਕ ਬੈਠਣ ਦੀ ਜਗ੍ਹਾ ਹੋ ਜਾਂਦੀ ਹੈ ਵੀ ਜਿੱਥੇ ਆਪਾਂ ਬੈਠ ਕੇ ਗੱਲਾਂ ਬਾਤਾਂ ਕਰ ਸਕੀਏ ਯਾਰਾਂ ਦੋਸਤਾਂ ਦੇ ਨਾਲ। ਤੇ ਖੇਤ ਦੇ ਵਿੱਚ ਹੀ ਬਣਾਇਆ ਆਪਣੇ ਦੇ ਫਾਰਮ?
ਹਾਂਜੀ ਵੀਰੇ, ਆਪਣੀ ਆਪ ਦੀ ਜ਼ਮੀਨ ਹੈ ਜੀ।
ਠੀਕ ਹੈ ਬਾਈ।
ਕੰਮ ਆਪਣਾ ਵੀਰੇ ਖੇਤੀਬਾੜੀ ਹੈ।
ਠੀਕ ਹੈ ਬਾਈ।
ਤੇ ਪਿੰਡ ਦੇ ਲਵੇ ਹੈ ਵੀਰੇ। ਆਪਣਾ ਸੀਗਾ ਵੀਰੇ, ਆਪਣੀ ਸਾਰੀ ਜ਼ਮੀਨ ਇਕੱਠੀ ਹੈ ਵੀ ਖੇਤੀਬਾੜੀ ਕਰਨੀ ਹੁੰਦੀ ਹੈ ਜੀ।
ਹਾਂਜੀ।
ਵੀ ਆ ਇੱਥੇ ਵੀਰੇ ਫਾਰਮ ਬਣਾਉਣ ਦੇ ਨਾਲ ਨਾਲ ਸਾਨੂੰ ਇੱਕ ਬੈਠਣ ਦਾ ਕਹਿ ਲਈਏ ਫਾਰਮ ਹਾਊਸ ਵੀ ਬਣ ਗਿਆ ਸਾਡਾ।
ਜੀ।
ਤੇ ਵੀਰੇ ਸਾਡਾ ਹਾਰਸ ਫਾਰਮ ਬਣ ਗਿਆ, ਸਟੱਡ ਫਾਰਮ ਬਣ ਗਿਆ ਜੀ। ਤੇ ਸੱਜਣ ਮਿੱਤਰ ਵੀਰੇ ਦਿਲ ਲੱਗਿਆ ਰਹਿੰਦਾ ਜੀ।
ਬਿਲਕੁਲ, ਜਿਵੇਂ ਆਪਾਂ ਵੀ ਖੇਤੀ ਪੱਤੀ ਵਾਲੇ ਬੰਦੇ ਤਕਰੀਬਨ ਦਿਨ 'ਚ ਖੇਤ 'ਚ ਕੰਮ ਕਰ ਲਿਆ, ਰੈਸਟ ਕਰਨੀ ਆ, ਆਪਦੇ ਜਾਨਵਰਾਂ ਦਾ ਵੀ ਧਿਆਨ, ਦੋਵੇਂ ਕੰਮ ਇਕੱਠੇ ਹੋ ਜਾਂਦੇ ਆ।
ਹਾਂਜੀ, ਹਾਂ ਵੀਰੇ, ਮੇਨ ਕੰਮ ਆਹੀ ਹੈ ਜੀ। ਹੁਣ ਜਿਵੇਂ ਖੇਤੀ ਕਰਨਾ, ਸਾਰਾ ਖੇਤੀਬਾੜੀ ਦਾ ਸੰਦਾ ਇੱਕ ਥਾਂ ਤੇ ਖੜਿਆ ਜੀ। ਇੱਥੇ ਖੇਤੀਬਾੜੀ ਕਰਨੀ ਹੈ, ਇੱਥੇ ਘੋੜੇ ਹੋ ਗਏ।
ਠੀਕ ਹੈ ਬਾਈ।
ਘਰ ਦੁੱਧ ਪੀਣ ਲਈ ਵੀਰੇ ਇੱਕ ਅੱਧੀ ਮੱਝ ਗਾਂ, ਉਹ ਵੀ ਆਪਾਂ ਇੱਥੇ ਹੀ ਰੱਖ ਲਈ ਹੈ ਨਾ।
ਠੀਕ ਹੈ ਬਾਈ।
ਵੀ ਨਾ ਦੋ ਤਿੰਨ ਪਾਸੇ ਦੀ ਐਵੇਂ ਭੱਜ ਨੱਠ ਕਰਨੀ ਪਵੇ।
ਠੀਕ ਹੈ ਬਾਈ। ਮਨਿੰਦਰ ਬਾਈ, ਪਹਿਲਾਂ ਤਾਂ ਤੁਸੀਂ ਘੋੜੀਆਂ ਦਾ ਮਤਲਬ 9-10 ਸਾਲ ਤੋਂ ਰੱਖ ਰਹੇ ਹੋ। ਪਹਿਲਾਂ ਇੱਕ ਦੋ ਘੋੜੀ ਰੱਖਦੇ ਸੀ ਤੇ ਹੁਣ ਤੁਸੀਂ ਫਾਰਮ ਬਣਾ ਲਿਆ ਬਾਈ।
ਜੀ ਵੀਰੇ, ਜਿਵੇਂ ਆਪਾਂ ਨੂੰ ਹਰੇਕ ਬੰਦੇ ਨੂੰ ਸਭ ਤੋਂ ਪਹਿਲੀਆਂ 'ਚ ਚਾਅ ਹੁੰਦਾ ਵੀਰੇ ਵੀ ਆਪਾਂ ਇੱਕ ਘੋੜੀ ਰੱਖਣੀ ਆ, ਹਨਾ ਜੀ।
ਬਈ ਸ਼ੌਂਕ ਲਈ, ਚੜ੍ਹਨ ਲਈ, ਗੇੜੇ ਲਈ, ਹਨਾ।
ਹਾਂਜੀ ਬਾਈ।
ਉਹ ਤੋਂ ਬਾਅਦ ਵੀਰੇ ਜਿਵੇਂ ਜਿਵੇਂ ਗੁਰੂ ਮਹਾਰਾਜ ਦੇ ਅਕੋਰਡਿੰਗ ਸਮਾਂ ਚੱਲਦਾ ਰਿਹਾ ਜੀ, ਇੱਕ ਤੋਂ ਦੋ ਕਰਨੀ, ਦੋ ਤੋਂ ਤਿੰਨ, ਹਨਾ ਜੀ। ਉਹ ਤੋਂ ਬਾਅਦ ਵੀਰੇ ਕੰਪੀਟੀਸ਼ਨ, ਮੇਲੇ ਮੂਲਿਆਂ 'ਚ ਜਾਣ ਲੱਗੇ ਜੀ।
ਹਾਂਜੀ।
ਜਾਣ ਜੂਣ ਤੋਂ ਬਾਅਦ ਵੀਰੇ ਬੰਦੇ ਨੂੰ ਲੱਗਿਆ ਵੀ ਯਾਰ ਨਹੀਂ, ਵੀ ਹੁਣ ਥੋੜ੍ਹੀ ਜਿਹੀ ਬਰੀਡਿੰਗ ਵਾਲੀ ਘੋੜੀਆਂ ਰੱਖੀਏ ਜੀ। ਸਾਨੂੰ ਹੁੰਦਾ ਸੀਗਾ ਵੀ ਯਾਰ ਜਿਹੜੀਆਂ ਜਿੱਤਦੀਆਂ ਨੇ ਸ਼ੋਅ 'ਚ ਕੀ ਹੁੰਦਾ, ਕਿਵੇਂ ਜਿੱਤਦੀਆਂ ਨੇ, ਆਹ ਮਹਿੰਗੇ ਘੋੜੇ ਨੇ, ਕਿਵੇਂ ਦੇ ਨੇ, ਕਾਹਤੋਂ ਮਹਿੰਗੇ ਨੇ ਜੀ। ਬਹੁਤ ਚੀਜ਼ ਦੇ ਵੀਰੇ ਥੋੜ੍ਹੇ ਜਿਹੇ ਪਿੱਛੇ ਲੱਗੇ, ਪਤਾ ਲੱਗਿਆ ਵੀਰੇ।
ਠੀਕ ਹੈ ਬਾਈ।
ਚੰਗਾ ਸਰਕਲ ਮਿਲਿਆ ਵੀਰੇ। ਮਹਾਰਾਜ ਨੇ ਵੀਰੇ ਕਿਰਪਾ ਕੀਤੀ ਜੀ ਅੱਜ।
ਚੰਗਾ ਸਰਕਲ ਬਾਈ ਬਹੁਤ ਜ਼ਰੂਰੀ ਹੈ ਤੁਹਾਨੂੰ, ਮਤਲਬ ਇੱਕ ਚੰਗੇ ਪਲੇਟਫਾਰਮ ਵਾਸਤੇ। ਜੇ ਤੁਸੀਂ ਘੋੜਿਆਂ 'ਚ ਕੁਝ ਕਰਨਾ, ਚੰਗੇ ਜਾਨਵਰ, ਤਾਂ ਤੁਹਾਡਾ ਚੰਗਾ ਸਰਕਲ ਜ਼ਰੂਰੀ ਹੈ।
ਜੀ।
ਠੀਕ ਆ ਵੀਰੇ, ਤੇ ਆਪਾਂ ਆਪਣੇ ਵਛੇਰੇ ਦੀ ਵੀ ਜ਼ਰੂਰ ਗੱਲ ਕਰੀਏ ਜੀ।
ਜੀ ਵੀਰੇ।
ਤੇ ਸਭ ਤੋਂ ਪਹਿਲਾਂ ਤਾਂ ਵਧਾਈਆਂ ਭਰਾਵੋ, ਤੁਸੀਂ ਥੋੜ੍ਹਾ ਟਾਈਮ ਪਹਿਲਾਂ ਹੀ ਵਛੇਰਾ ਲੈ ਕੇ ਆਏ ਹੋ ਜੀ।
ਹਾਂਜੀ ਵੀਰੇ, ਧੰਨਵਾਦ ਵੀਰੇ ਤੁਹਾਡਾ।
ਆਪਣੀ ਗੱਲ ਹੋਈ ਸੀ ਉਦੋਂ।
ਜੀ।
ਤੇ ਇਹਦੀ ਬਾਈ ਆਪਾਂ ਪ੍ਰੋਪਰ ਬਲੱਡ ਲਾਈਨ ਦੀ ਗੱਲ ਕਰੀਏ, ਕੀ ਬਲੱਡ ਲਾਈਨ ਹੈ ਜੀ ਇਹਦੀ?
ਇਹ ਵੀਰੇ ਵਛੇਰੇ ਦਾ ਆਪਣੇ ਦਾ ਨਾਂ ਆ ਆਨੰਦ।
ਆਨੰਦ।
ਜੀ।
ਜੀ।
ਇਹ ਵੀਰੇ ਇਹਦਾ ਪਿਓ ਆ ਗਿਆ ਜੀ ਇਹਦਾ ਦੁੱਲਾ।
ਦੁੱਲਾ ਬਾਈ, ਠੀਕ ਹੈ ਜੀ।
ਦੁੱਲਾ ਜੀ। ਤੇ ਵੀਰੇ ਮਾਂ ਆ ਗਈ ਜੀ ਇਹਦੀ ਬਸੰਤ।
ਬਸੰਤ।
ਬਸੰਤ ਆ ਗਈ ਵੀਰੇ ਹਿਮਾਲਿਆ ਦੀ।
ਹਿਮਾਲਿਆ ਦੀ, ਠੀਕ ਹੈ।
ਜੀ।
ਉਹ ਵੀ ਨੀਲੀ ਇਹਦੀ ਮਾਂ ਵੀ ਵੀਰੇ?
ਉਹ ਵੀ ਨੀਲੀ ਹੈ ਵੀਰੇ।
ਅੱਛਾ ਜੀ।
66 ਇੰਚ ਦੀ ਘੋੜੀ ਹੈ ਵੀਰੇ ਨੀਲੀ।
ਅੱਛਾ ਜੀ।
ਤੇ ਬਹੁਤ ਚੰਗੀ ਹੈ ਬਾਈ।
ਠੀਕ ਹੈ ਬਾਈ।
ਬਾਈ ਹਰਿੰਦਰ ਨੇ ਸ਼ਾਹਪੁਰ ਵਾਲੇ ਨੇ ਬਰੀਡ ਕੀਤਾ ਜੀ।
ਅੱਛਾ ਜੀ, ਉਹਨਾਂ ਦੇ ਫਾਰਮ ਤੇ ਬਰੀਡ ਹੋਇਆ, ਬਾਬਾ ਸਟੱਡ ਫਾਰਮ ਤੇ।
ਬਾਬਾ ਸਟੱਡ ਫਾਰਮ ਸ਼ਾਹਪੁਰ ਜੀ।
ਠੀਕ ਹੈ, ਬਹੁਤ ਪ੍ਰੇਮ ਹੈ ਵੀਰੇ ਤੁਹਾਡਾ ਬਾਈ
ਬਹੁਤ ਜ਼ਿਆਦਾ ਵੀਰੇ, ਬਾਈ ਦਾ ਸਿਰ ਤੇ ਬਹੁਤ ਹੱਥ ਹੈ, ਕਿਰਪਾ ਬਾਈ ਦੀ।
ਮੈਂ ਦੇਖਿਆ ਪੁਸ਼ਕਰ ਵੀ ਤੁਸੀਂ ਇਕੱਠੇ ਹੁੰਦੇ ਹੋ, ਜਿੱਥੇ ਵੀ ਜਾਂਦੇ ਹੋ ਤੁਸੀਂ ਤਕਰੀਬਨ।
ਨਹੀਂ ਵੀਰੇ, ਬਾਈ ਦਾ ਬਹੁਤ ਵੱਡਾ ਯੋਗਦਾਨ ਹੈ। ਅੱਧੀ ਰਾਤ ਆਵਾਜ਼ ਮਾਰ ਲਈ ਵੀਰੇ।
ਠੀਕ ਹੈ।
ਆਵਾਜ਼ ਹਲੇ ਪੂਰੀ ਨਹੀਂ ਹੁੰਦੀ, ਬਾਈ ਹਾਜ਼ਰ ਹੋ ਜਾਂਦਾ ਜੀ।
ਬਿਲਕੁਲ। ਬਾਈ ਕੋਲ ਹੀ ਆਇਆ ਵਛੇਰਾ ਵੀ ਬਾਈ?
ਬਾਈ ਕੋਲੋਂ ਵਛੇਰਾ ਆਇਆ ਜੀ।
ਠੀਕ ਹੈ ਜੀ।
ਬਾਈ ਦਾ ਬਰਥਡੇ ਸੀਗਾ ਜੀ।
ਹਾਂ ਹਾਂ।
ਅਸੀਂ ਬਾਈ ਕੋਲ ਗਏ ਸੀਗੇ।
ਅੱਛਾ ਜੀ।
ਤੇ ਮੈਂ ਕਾਫੀ ਟਾਈਮ ਦਾ ਵੀਰੇ ਸਰਚ ਕਰਦਾ ਸੀਗਾ ਜੀ, ਮੈਨੂੰ ਸੀਗਾ ਯਾਰ ਵੀ ਆਪਾਂ ਨਾ ਹੁਣ ਜਦੋਂ ਤੱਕ ਤਾਂ ਘਰੇ ਘੋੜੀਆਂ ਸੀਗੀਆਂ ਵੀਰੇ, ਉਦੋਂ ਤੱਕ ਗੱਲ ਹੋਰ ਹੁੰਦੀ ਹੈ ਜੀ।
ਹਾਂਜੀ,
ਜਦੋਂ ਆਪਾਂ ਇੱਕ ਫਾਰਮ ਬਣਾ ਲਈਏ, ਸਟੱਡ ਫਾਰਮ ਬਣਾ ਲਈਏ, ਫਿਰ ਸਟੱਡ ਦਾ ਹੋਣਾ ਬਹੁਤ ਜ਼ਰੂਰੀ ਹੈ ਜੀ।
ਹਾਂ, ਸਟੱਡ ਤੋਂ ਬਿਨਾਂ ਅਧੂਰਾ ਫਾਰਮ।
ਅਧੂਰਾ ਜੀ ਫਾਰਮ।
ਤਾਂ ਹੀ ਸਰਵਾਰਾ ਸਟੱਡ ਫਾਰਮ ਬਣਿਆ।
ਜੀ ਵੀਰੇ।
ਨਹੀਂ, ਸਰਵਾਰਾ ਫਾਰਮ ਹੀ ਕਹਿੰਦੇ ਇਕੱਲਾ ਆਪਾਂ।
ਹਾਂਜੀ ਵੀਰੇ।
ਬਿਲਕੁਲ ਜੀ।
ਤੇ ਵੀਰੇ ਤਾਂ ਕਰਕੇ ਬਾਈ ਕੋਲ ਗਏ ਵੇ ਸੀਗੇ ਜੀ, ਬਾਈ ਦੇ ਕੋਲ ਬੈਠੇ ਹੋਏ ਅਸੀਂ ਆਹ ਵਛੇਰਾ ਦੇਖਿਆ, ਸਾਨੂੰ ਬਹੁਤ ਪਸੰਦ ਆਇਆ। ਤੇ ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਯਾਰ ਵੀ ਆਹ ਵਛੇਰਾ ਸਾਨੂੰ ਦੇ ਦਿਓ।
ਅੱਛਾ ਜੀ।
ਤੇ ਵੀਰੇ ਬਾਈ ਇੰਨੇ ਕੁ ਟਾਈਮ 'ਚ ਗੱਲ ਹੋਈ ਹੈ।
ਠੀਕ ਹੈ ਬਾਈ।
ਤੇ ਬਹੁਤਾ ਲੰਬਾ ਤਾਂ ਚੱਲਿਆ ਹੀ ਨਹੀਂ ਹੈਗਾ।
ਠੀਕ ਹੈ ਬਾਈ।
ਕੰਮ। ਤੇ ਬਾਈ ਕਹਿੰਦਾ ਕੋਈ ਗੱਲ ਨਹੀਂ, ਲੈ ਜਾਓ।
ਨਹੀਂ, ਚੰਗੀ ਗੱਲ ਆ ਬਾਈ, ਖਾਨਦਾਨ ਬਹੁਤ ਚੰਗਾ ਜੀ।
ਬਹੁਤ ਚੰਗਾ ਵੀਰੇ, ਖਾਨਦਾਨ ਚੰਗੇ ਦੇ ਨਾਲ ਨਾਲ ਵੀਰੇ ਮਾਂ ਚੰਗੀ ਹੈ, ਬਾਪ ਚੰਗਾ, ਦਾਦੇ ਪੜਦਾਦੇ ਨਾਨੇ ਤੱਕ ਵੀਰੇ ਸਾਰੇ ਚੰਗੇ ਨੇ।
ਠੀਕ ਹੈ ਬਾਈ।
ਸਾਰੇ ਆਪਾਂ ਨੂੰ ਕਨਫਰਮ ਨੇ।
ਠੀਕ ਹੈ ਬਾਈ।
ਬਲੱਡ ਲਾਈਨ ਦੇ ਨਾਲ ਨਾਲ ਵੀਰੇ ਵਛੇਰਾ ਆਪ ਬਹੁਤ ਚੰਗਾ ਜੀ।
ਹਾਂ, ਚੰਗਾ।
ਕੱਲੀ ਬਲੱਡ ਲਾਈਨ ਨਹੀਂ ਵੀਰੇ, ਬਲੱਡ ਲਾਈਨ ਤੋਂ ਪਹਿਲਾਂ ਬਲੱਡ ਲਾਈਨ ਨੇ ਐਂ ਤਾਂ ਹੈਗਾ ਨਹੀਂ ਵੀ ਹਰੇਕ ਚੀਜ਼ ਬਲੱਡ ਲਾਈਨ ਦੀ ਚੰਗੀ ਹੁੰਦੀ ਹੈ।
ਹਾਂ।
ਪਹਿਲਾਂ ਜਾਨਵਰ ਚੰਗਾ ਵੀਰੇ, ਹਨਾ, ਫਿਰ ਬਲੱਡ ਲਾਈਨ ਪਿੱਛੇ ਮੈਟਰ ਕਰਦੀ ਹੈ ਦੂਜੇ ਨੰਬਰ ਤੇ।
ਬਲੱਡ ਲਾਈਨ ਆਪਾਂ ਅਕਸਰ ਕਹਿ ਦਿੰਦੇ ਵੀ ਆਪਾਂ ਨੂੰ ਬਰੀਡਿੰਗ ਪਰਪਸ ਵਾਸਤੇ ਪਤਾ ਲੱਗ ਜਾਂਦਾ।
ਪਤਾ ਲੱਗ ਜਾਂਦੀ ਹੈ
ਵੀ ਅਸੀਂ ਸਾਰੀ। ਬਰੀਡ ਨਾ ਕਰਾ ਲਈਏ ਕਿਤੇ ਜਾਂ ਲਾਈਨ ਦੇ ਜ਼ਿਆਦਾ ਨਜ਼ਦੀਕ ਨਾ ਅਸੀਂ ਬਰੀਡਿੰਗ।
ਜੀ ਬਾਈ, ਹੁਣ ਬਾਈ ਬਲੱਡ ਲਾਈਨ ਤਾਂ ਹੈਗੀ ਹੈ, ਨਾਲ ਉਹਦੇ ਨਾਲ ਮਜ਼ਬੂਤ ਬਹੁਤ ਹੈ ਬਾਈ ਵਛੇਰਾ, ਤੁਸੀਂ ਦੇਖਿਆ ਵੀਰੇ, ਹਨਾ?
ਬਿਲਕੁਲ ਵੀਰੇ, ਹਾਂਜੀ।
ਤੇ ਸੁਭਾਅ ਬਹੁਤ ਚੰਗਾ ਬਾਈ। ਐ ਨਹੀਂ ਹੈਗਾ ਵੀਰੇ ਬੇਥੂਈਆਂ ਲੱਤਾਂ ਮਾਰ ਰਿਹਾ ਜਾਂ ਬੁੜਕੇ ਮਾਰ ਰਿਹਾ।
ਉਹ ਘੋੜਾ ਰੱਖਣ ਦਾ ਵੀ ਬਾਈ ਕੀ ਫਾਇਦਾ ਜੇ ਮਾਲਕ ਉਹਨੂੰ ਖੋਲ੍ਹ ਨਹੀਂ ਸਕਦਾ, ਬੰਨ੍ਹ ਨਹੀਂ ਸਕਦਾ, ਜਾਨਵਰ ਨਾਲ ਪਿਆਰ ਨਹੀਂ ਕਰ ਸਕਦਾ।
ਇੱਕ ਗੱਲ ਹੋਰ ਵੀ ਆ, ਕਈ ਅਕਸਰ ਕਹਿ ਦਿੰਦੇ ਵੀ ਯਾਰ ਜਿਹੜੀ ਪੰਜਾਬ ਬਰੀਡ ਆ, ਵੀ ਮੱਝੂਕੇ ਲਾਈਨ ਆ, ਵੀ ਗਰਮ ਬਹੁਤ ਆ ਯਾਰ।
ਜੀ।
ਪਰ ਇਹ ਘੋੜਾ ਸ਼ਾਂਤ ਬਹੁਤ ਆ ਹਨਾ, ਵੀ ਜਿਵੇਂ ਤੁਸੀਂ ਵਛੇਰੇ ਨੂੰ ਖੜਾਉਂਦੇ ਸੀ ਉਵੇਂ ਖੜ ਜਾਂਦਾ ਸੀ ਇਹ।
ਗਰਮ ਤਾਂ ਬੇਅੰਤ ਵੀਰੇ ਹੁਣ ਐਵੇਂ ਹੈ ਜੀ, ਹੁਣ ਜਿਹੜੇ ਬੰਦੇ ਨੇ ਇੱਕ ਵਾਰੀ ਸਵੇਰੇ ਕਮਰੇ 'ਚ ਘੋੜਾ ਵਾੜ ਤਿਆ, ਸ਼ਾਮ ਤੱਕ ਮਾਲਕ ਨੇ ਲਵੇ ਨਹੀਂ ਲੱਗਣਾ। ਹਾਂ। ਜਦੋਂ ਵੀਰੇ ਤੁਸੀਂ ਸਵੇਰੇ ਉੱਠੇ, ਬਾਹਰ ਛੱਡ ਤਿਆ ਰਿੰਗ 'ਚ, ਅੰਦਰ ਕਰ ਲਿਆ, ਧੁੱਪੇ ਕਰ ਲਿਆ, ਛਾਂ 'ਚ ਕਰ ਲਿਆ, ਪੱਕੇ ਕਰ ਲਿਆ, ਕੱਚੇ ਕਰ ਲਿਆ, ਕਦੇ ਪੈਰਾਂ ਤੇ ਤੇਲ ਲਾ ਲਿਆ, ਕਦੇ ਵਾਲਾਂ 'ਚ ਕੰਘਾ ਮਾਰ ਲਿਆ, ਹਨਾ। ਚਾਰ ਸੱਜਣ ਮਿੱਤਰ ਆ ਗਏ, ਕੱਢ ਕੇ ਉਹਨਾਂ ਨੂੰ ਦਿਖਾਣ ਲੱਗੇ, ਉਹ ਵੀਰੇ ਇਰੀਟੇਟ ਹੋ ਕੇ ਗਰਮ ਹੁੰਦਾ ਬਾਈ ਘੋੜਾ। ਹਨਾ ਜੀ। ਆ ਵੀਰੇ ਫੋਟੋ ਵੀਡੀਓ 'ਚ ਛਾਲਾਂ ਮਾਰਦੇ ਚੰਗੇ ਲੱਗਦੇ ਨੇ।
ਹਾਂ, ਜਦ ਸਾਹਮਣੇ ਪੈਂਦੇ ਫਿਰ ਪਤਾ ਲੱਗਦਾ।
ਜਦੋਂ ਬਾਈ ਛਾਲਾਂ ਮਾਰਨ ਵਾਲੇ ਸਾਹਮਣੇ ਪੈਂਦੇ ਨੇ, ਉਦੋਂ ਹੱਥ ਖੜ੍ਹੇ ਕਰਾਉਂਦੇ ਨੇ ਬਾਈ,
ਇੱਕ ਗੱਲ ਹੋਰ ਵੀ ਆ ਬਾਈ, ਤੁਸੀਂ ਦੋਵੇਂ ਭਰਾ ਘੋੜੇ ਸਾਂਭ, ਕੋਈ ਲੇਬਰ ਵਾਲਾ ਬੰਦਾ ਨਹੀਂ ਰੱਖਿਆ ਹੋਇਆ ਤੁਸੀਂ, ਹਨਾ?
ਵੀਰੇ ਸਾਡੇ ਕੋਲ ਲੇਬਰ ਵਾਲੇ ਬੰਦੇ ਮੈਂ ਤੁਹਾਨੂੰ ਦੱਸਦਾ ਜੀ, ਸਾਡੇ ਦੀਵਾਲੀ ਦੇ ਬੰਦੇ ਗਏ ਹੋਏ ਨੇ ਵੀਰੇ ਦੋਨੇ ਜੀ।
ਅੱਛਾ ਜੀ।
ਤੇ ਉਦੋਂ ਬਾਅਦ ਇੱਕ ਬੰਦਾ ਸੀਗਾ ਵੀਰੇ ਸਾਡੇ ਨਾਲ ਹੈਲਪਰ, ਉਹਨੂੰ ਵੀ ਵੀਰੇ ਜਦੋਂ ਅਸੀਂ ਬੰਦੇ ਵੀ ਰੱਖੇ ਹੋਏ ਸੀਗੇ, ਉਦੋਂ ਵੀ ਸਾਨੂੰ ਐਂ ਸੀਗਾ ਜੀ ਵੀ ਅਸੀਂ ਘੋੜੇ ਨੂੰ ਯਾਰ ਫੀਡ ਆਪ ਪਾਉਣੀ ਹੈ, ਦਾਣਾ ਫੱਕਾ ਆਪ ਪਾਉਣਾ, ਅੰਦਰ ਬਾਹਰ ਅਸੀਂ ਘੋੜੇ ਯਾਰ ਆਪ ਕਰਨੇ ਆ। ਲੇਬਰ ਵਾਲੇ ਬੰਦੇ ਤੋਂ ਵੀਰੇ ਜਿਵੇਂ ਲਿੱਦ ਅੰਦਰ ਬਾਹਰ ਕਰਾ ਲਈ ਹਨਾ, ਲਿੱਦ ਕਮਰੇ ਸਾਫ਼ ਕਰਾ ਲਏ ਜੀ।
ਹਾਂ ਹਾਂ।
ਐਵੇਂ ਦੇ ਕੰਮ ਅਸੀਂ ਖਰਖਰਾ ਬੁਰਸ਼ ਕਰਾ ਲਏ ਨਾਲ ਲੱਗ ਕੇ ਜੀ।
ਠੀਕ ਹੈ।
ਨਹੀਂ ਜ਼ਿਆਦਾਤਰ ਵੀਰੇ ਸਾਡੀ ਕੋਸ਼ਿਸ਼ ਰਹਿੰਦੀ ਹੈ ਯਾਰ ਵੀ ਜਿਹੜੀ ਚੀਜ਼ ਆਪਾਂ ਰੱਖੀ ਹੈ ਉਹਦੀ ਜ਼ਿੰਮੇਵਾਰ ਆਪਾਂ।
ਜੋ ਸ਼ੌਂਕ ਆਪਾਂ ਨੂੰ ਆ ਬਾਈ, ਤਾਂ ਹੀ ਤੁਹਾਡੇ ਨਾਲ ਪਿਆਰ ਆ।
ਸ਼ੌਂਕ ਆਪਾਂ ਨੂੰ।
ਮੈਨੂੰ ਬਾਈ ਵੀ ਕਹੇ ਕੰਮ ਬਾਈ ਅੱਜ ਮੈਂ ਸਵੇਰੇ 4 ਵਜੇ ਦਾ ਲੱਗਿਆ ਹੋਇਆ ਘੋੜਿਆਂ ਨੂੰ।
ਇਸੇ ਕਰਕੇ ਬਾਈ ਅਸੀਂ ਸਿਲੈਕਟਡ ਅਸੀਂ ਸੱਤ ਅੱਠ ਕੁ ਜਾਨਵਰ ਰੱਖੇ ਹੋਏ ਨੇ ਵੀਰੇ, ਜਿਹੜਿਆਂ ਨਾਲ ਅਸੀਂ ਬਰੀਕੀ 'ਚ ਸਾਨੂੰ ਇਕੱਲੇ ਇਕੱਲੇ ਦਾ ਪਤਾ ਹੋਵੇ, ਸੁਭਾਅ ਦਾ, ਨੇਚਰ ਦਾ ਜੀ ਜਾਨਵਰਾਂ ਦੇ।
ਵੀ ਸਾਰੇ ਆਪਣੇ ਵਛੇਰੇ ਦੀ ਉਮਰ ਕਿੰਨੀ ਹੋ ਗਈ ਵੀਰੇ?
ਆਪਣੇ ਵਛੇਰੇ ਦਾ ਵੀਰੇ 4 ਫਰਵਰੀ ਦਾ ਬਰਥ ਹੈ ਜੀ।
ਅੱਛਾ ਜੀ।
ਆਹ ਲਾ ਲਓ ਵੀਰੇ ਤੁਸੀਂ ਮਾਰਚ, ਅਪ੍ਰੈਲ, ਫਰਵਰੀ ਤੋਂ ਬਾਅਦ ਮਾਰਚ ਚੱਲ ਰਿਹਾ ਜੀ ਹੁਣ।
ਮਾਰਚ ਚੱਲ ਰਿਹਾ ਜੀ।
ਤੇ ਆ ਵੀਰੇ 37, 38, 37 ਕੁ ਮਹੀਨੇ ਹੋਊਗਾ ਵੀਰੇ।
37 ਮਹੀਨਿਆਂ ਦਾ।
37 ਮਹੀਨੇ ਦਾ ਹੋ ਗਿਆ ਤੇ 38ਵਾਂ ਮਹੀਨਾ ਲੱਗਿਆ ਹੋਇਆ।
ਤੇ ਕੱਦ ਕਿੰਨਾ ਬਾਈ ਹੁਣ ਆਪਣੇ?
ਕੱਦ ਵੀਰੇ ਹੁਣ 65 ਇੰਚ ਤੋਂ ਬਾਹਰ ਹੈ ਜੀ।
65 ਇੰਚ ਤੋਂ ਬਾਹਰ।
ਜੀ ਵੀਰੇ।
ਤੇ ਜਿਵੇਂ ਆਪਾਂ ਕਹਿੰਦੇ ਮੱਝੂਕੇ ਵਾਲੇ ਦਾ ਤਕਰੀਬਨ 6-7 ਸਾਲ ਤੱਕ ਵੀ ਕੱਦ ਕਰੀ ਜਾਂਦੇ ਆ, ਹਨਾ ਬਾਈ?
ਵੀਰੇ ਇਹਦਾ ਜਿਵੇਂ ਦਾ ਵਛੇਰੇ ਦਾ ਆਪਣੇ ਦਾ ਸਿਰ, ਮੂੰਹ, ਵਿੱਢ ਬਾਡਾ, ਇਹ ਖੁੱਲ੍ਹੇ ਜਿਹੇ ਹੱਡਾਂ ਪੈਰਾਂ ਦਾ ਜੀ ਬਹੁਤ ਜ਼ਿਆਦਾ।
ਠੀਕ ਹੈ ਬਾਈ।
ਤੇ ਮਹਾਰਾਜ ਦੀ ਕਿਰਪਾ ਨਾਲ ਹਜੇ 2-2.5 ਸਾਲ ਘੋੜਾ ਬਣਨ ਨੂੰ, ਪ੍ਰੋਪਰ ਖੁੱਲ੍ਹਣ ਨੂੰ ਲੱਗ ਜਾਣਗੇ। ਤੇ ਬਹੁਤ ਸੋਹਣਾ ਤੇ ਵੱਡਾ, ਜੇ ਜ਼ਿਆਦਾ ਨਹੀਂ ਤਾਂ ਮੇਰੇ ਹਿਸਾਬ ਨਾਲ 68 69 ਇੰਚ ਦਾ ਵੱਡਾ ਘੋੜਾ ਬਣ ਜੂਗਾ।
ਬਣ ਜੂਗਾ, ਚੰਗਾ ਬਣ ਜੂ।
ਜੀ।
ਬਾਕੀ ਬਾਈ ਜਿਵੇਂ ਗਾਮਚੀ ਦੇਖਿਆ ਮੈਂ, ਇਹਦੀ ਸੁੰਬ ਸੰਬ ਦੇਖਿਆ ਸਾਈਜ਼ ਬਹੁਤ ਸੋਹਣਾ ਵੀ ਆਲ ਓਵਰ ਪੈਕੇਜ ਵਛੇਰੇ ਦਾ ਬਹੁਤ ਚੰਗਾ ਵੀਰੇ।
ਜੀ। ਬਹੁਤ ਚੰਗਾ ਵੀਰੇ।
ਠੀਕ ਹੈ ਬਾਈ। ਇਹਦੀ ਫਿਰ ਫੀਸ ਕਿੰਨੀ ਰੱਖੀ ਹੈ ਵੀਰੇ ਸਟੱਡ ਸਰਵਿਸ?
ਵੀਰੇ ਫੀਸ ਵਾਲਾ ਤਾਂ ਵੈਸੇ ਕੋਈ ਐਡਾ ਬਹੁਤਾ ਵੱਡਾ ਮੈਟਰ ਹੈਗਾ ਨਹੀਂ। ਜਿਵੇਂ ਆਪਾਂ ਹੁਣ ਇੱਕ ਕਹਿਣ ਨੂੰ ਕਹਿ ਲੈਂਦੇ ਆ ਵੀਰੇ, ਅਸੀਂ 51,000 ਫੀਸ ਰੱਖੀ ਹੈ ਜੀ।
ਠੀਕ ਹੈ ਜੀ।
ਸਾਨੂੰ ਵੀਰੇ ਐਵੇਂ ਆ ਯਾਰ, ਅਸੀਂ ਨਾ ਘੋੜਾ ਦਾ ਮੇਨ ਮਤਲਬ ਯਾਰ ਸਾਨੂੰ ਮੇਨ ਤਾਂ ਆਪਣੀਆਂ ਘੋੜੀਆਂ ਵਾਸਤੇ, ਆਪਣੇ ਸਰਕਲ ਵਾਸਤੇ ਆਪਾਂ ਘੋੜਾ ਲਿਆ ਜੀ।
ਠੀਕ ਹੈ ਬਾਈ।
ਕੋਈ ਵੀਰੇ ਸ਼ੌਂਕੀਆ ਬੰਦਾ ਹੋਊਗਾ ਤਾਂ ਜ਼ਰੂਰ ਵੀਰੇ ਘੋੜਾ ਛੱਡਾਂਗੇ, ਕੋਈ ਦਿੱਕਤ ਨਹੀਂ ਹੈਗੀ, ਖੁੱਲ੍ਹੇ ਦਿਲ ਨਾਲ ਛੱਡਾਂਗੇ ਬਾਈ।
ਬਿਲਕੁਲ। ਅੱਜ ਬਾਈ ਮਿਲਾਉਣ ਵੀ ਆਏ ਹੋਏ ਆ ਜੀ।
ਹਾਂ, ਅੱਜ ਵੀਰੇ ਗੁਰਜੰਟ ਦੀ ਘੋੜੀ ਮਿਲਾਈ ਹੈ ਜੀ ਅੱਜ।
ਠੀਕ ਹੈ ਜੀ।
ਜੀ।
ਤੇ ਅਸੀਂ ਭਾਈ ਇੰਟਰਵਿਊ 'ਚ ਬਿਠਾ ਲਏ ਬਾਈ ਉਹਨਾਂ ਨੂੰ ਨਾਲ, ਚਲੋ ਇਹੀ ਪ੍ਰੇਮ ਹੁੰਦਾ ਵੀਰੇ।
ਜੀ। ਬਿਲਕੁਲ। ਭਰਾ ਸੀਗੇ, ਮੈਂ ਕਿਹਾ ਵੀ ਯਾਰ ਐ ਨਾ ਜਾਇਓ ਹਨਾ, ਵੀ ਹੁਣ ਐ ਥੋੜ੍ਹੀ ਆ ਵੀ ਹੁਣ ਭਰਾ ਆਇਆ ਹੋਇਆ ਵੀਡੀਓ ਕਰਨ, ਵੀ ਆਪਾਂ ਕਹਿ ਦਈਏ ਵੀਰੇ ਹੁਣ ਤੁਸੀਂ ਜਾਓ ਯਾਰ।
ਹਾਂ ਨਾ, ਸਹੀ ਗੱਲ ਹੈ ਜੀ। ਇਹੀ ਮਾਣ ਸਤਿਕਾਰ ਹੀ ਹੁੰਦਾ ਵੀਰੇ।
ਜੀ ਵੀਰੇ।
ਹਾਂਜੀ। ਤੇ ਬਾਈ ਜਿਵੇਂ ਤੁਸੀਂ ਕਿਹਾ ਵੀ ਸਿਲੈਕਟਡ ਜੇ ਜਾਨਵਰ ਤੁਸੀਂ ਨੇ ਰੱਖਿਆ ਹੋਇਆ ਫਾਰਮ ਤੇ, ਉਸ ਤੋਂ ਬਾਅਦ ਇੱਕ ਮੈਂ ਵਛੇਰੀ ਦੇਖੀ ਆ ਬੜੀ ਖੂਬਸੂਰਤ ਮਾਰਵਾੜੀ, ਮੱਥੇ ਫੁੱਲ ਆ ਤੇ ਤਿੰਨ ਪੈਰ ਚਿੱਟੇ ਆ ਉਹਦੇ ਜੀ।
ਉਹ ਵੀਰੇ ਆਪਣੀ ਉਹਦੀ ਹੈ ਜੀ, ਘੋੜੇ ਦੀ, ਗੁਲਬਾਗ ਦੀ ਜੀ। ਥੋੜ੍ਹੇ ਦਿਨ ਪਹਿਲਾਂ ਤੁਸੀਂ ਵੀਡੀਓ ਕੀਤੀ ਹੈ ਜੀ। ਕਿਹੜਾ ਵੀਰਾ ਉਹਨਾਂ ਦਾ ਪਿੰਡ? ਸੰਗਰਾਣਾ ਜੀ।
ਸੰਗਰਾਣਾ।
ਸੰਗਰਾਣਾ ਜੀ, ਗੁਲਬਾਗ ਜੀ, ਕਾਲੇ ਕਾਂਟੇ ਦਾ।
ਹਾਂ, ਹਾਂ, ਹਾਂ।
ਉਹ ਵੀ ਵੀਰੇ ਥੋੜ੍ਹੇ ਦਿਨ ਪਹਿਲਾਂ ਹੀ ਅਸੀਂ ਮਹੀਨਾ ਕੁ ਹੋਇਆ ਜੀ, ਹਰਿੰਦਰ ਬਾਈ ਨੇ ਦਿੱਤੀ ਹੈ ਜੀ ਉਹ ਵੀ।
ਅੱਛਾ ਜੀ।
ਜੀ।
ਤੇ ਬਾਈ ਨਾਲ ਤੁਹਾਡਾ ਬਹੁਤ ਪ੍ਰੇਮ ਆ ਨਾ ਬਾਈ?
ਬਹੁਤ ਵੀਰੇ, ਬਹੁਤ ਚੰਗੀ ਵਛੇਰੀ ਸੀਗੀ ਜੀ, ਚੰਗੀ ਵਧੀਆ ਵੱਡੀ ਘੋੜੀ
ਪਰ ਇੱਕ ਗੱਲ ਮਨਿੰਦਰ ਬਾਈ ਹੋਰ ਵੀ ਹੈ, ਤੁਹਾਡਾ ਜਿਵੇਂ ਪ੍ਰੇਮ ਆ ਨਾ, ਸਾਹਮਣੇ ਵਾਲੇ ਬੰਦੇ ਕਈ ਨਾ ਫਾਇਦਾ ਵੀ ਚੱਕਦੇ ਆ, ਪਰ ਬਾਈ ਹਰਿੰਦਰ ਇਹੋ ਜਿਹਾ ਵੀ ਤੁਹਾਨੂੰ ਨਾਲ ਜੋੜ ਕੇ ਬਰਾਬਰ ਤੋਰ ਰਿਹਾ।
ਜੀ। ਜੀ। ਵੀਰੇ ਬਰਾਬਰ ਵੀ ਕਿਸ ਤਰ੍ਹਾਂ ਯਾਰ, ਐਂ ਕਹਿ ਸਕਦੇ ਆ ਵੀ ਸਾਨੂੰ ਬੰਦਾ ਆਪਣੇ ਨਾਲੋਂ ਵੀ ਇੱਕ ਕਦਮ ਅੱਗੇ ਰੱਖ ਰਿਹਾ।
ਅੱਗੇ ਰੱਖ ਰਿਹਾ, ਹਾਂ। ਨਹੀਂ, ਬਹੁਤ ਚੰਗੇ ਜਾਨਵਰ।
ਨਹੀਂ ਵੀਰੇ, ਹਰੇਕ ਬੰਦਾ ਕਹਿੰਦਾ ਵੀ ਕੋਈ ਸਾਡੇ ਨਾਲੋਂ ਬਰਾਬਰ ਨਾ ਚੱਲੇ, ਅੱਗੇ ਤਾਂ ਚੱਲਣਾ ਬਹੁਤ ਦੂਰ ਦੀ ਗੱਲ ਹੈ, ਪਰ ਉਹਦਾ ਸਾਡੇ ਭਰਾ ਦਾ ਵੱਡੇ ਦਾ ਬਾਈ ਇਹ ਸੁਭਾਅ ਵੀ ਸਾਨੂੰ ਕਹਿੰਦਾ ਯਾਰ ਇੱਕ ਕਦਮ ਅੱਗੇ ਚੱਲੋ ਤਾਂ ਵੱਧ ਸਵਾਦ।
ਨਹੀਂ, ਚੰਗੀ ਸੋਚ ਨੂੰ ਸਲਾਮ ਹੁੰਦੀ ਹੈ ਵੀ। ਹਾਂ। ਅੱਛਾ, ਇਹ ਵਛੇਰੀ ਦੀ ਫਿਰ ਉਮਰ ਕਿੰਨੀ ਹੋ ਗਈ, ਉਮਰ ਹਾਈਟ ਕੀ?
ਇਹ ਵੀਰੇ 20 ਮਹੀਨਿਆਂ ਦੀ ਵਛੇਰੀ ਹੈ ਜੀ।
ਠੀਕ ਹੈ ਜੀ।
ਪਿਓ ਇਹਦਾ ਆ ਗਿਆ ਵੀਰੇ ਗੁਲਬਾਗ ਤੇ ਮਾਂ ਵੀਰੇ ਇਹਦੀ ਉਹਦੀ ਆ ਜੀ ਆਪਣਾ ਪ੍ਰਿੰਸ ਘੋੜੇ ਦੀ ਜੀ।
ਅੱਛਾ ਜੀ।
ਹਾਂ, ਆਪਣੇ ਟਹਿਲੇ ਵਾਲੇ ਦੀ। ਅੰਕਲ ਹੋਰੀ ਆ ਜਗਤਾਰ ਹੋਣ ਜੀ।
ਠੀਕ ਹੈ ਬਾਈ।
ਉਹਨਾਂ ਦੇ ਤੁੰਗਵਾਲੀ ਵਾਲੇ ਜੀ।
ਇਹ ਵੀ ਫਿਰ ਕਿਤੇ ਨਾ ਕਿਤੇ ਸੋਚ ਕੇ ਆਪਣੇ ਮਤਲਬ ਵਛੇਰੇ ਵਾਸਤੇ ਲਈ ਆ ਵੀ ਬਰੀਡਿੰਗ ਕਰ ਲਾਂਗੇ ਇਹ ਤੋਂ।
ਹਾਂ ਵੀਰੇ, ਦੇਖਦੇ ਆ ਜੀ, ਮਹਾਰਾਜ ਉਮਰਾਂ ਸਾਨੂੰ ਬਖਸ਼ੇ, ਘੋੜਿਆਂ ਨੂੰ ਬਖਸ਼ੇ ਬਾਈ। ਹਾਂ। ਕਰਾਵਾਂਗੇ ਜਿਵੇਂ ਜਿਵੇਂ ਵੀਰੇ।
ਠੀਕ ਹੈ, ਠੀਕ ਹੈ ਤੇ ਦੂਜੀ ਜਿਹੜੀ ਆਪਾਂ ਹੁਣ ਤਾਂ ਘੋੜੀ ਬਣ ਗਈ, ਜਦੋਂ ਆਪਾਂ ਰਿੰਗ ਦੇ ਵਿੱਚ ਇਕੱਠੀਆਂ ਲੱਗੀਆਂ ਸੀ ਆਪਣੀਆਂ, ਮੇਰੀ ਵਛੇਰੀ ਸੀ ਦੋ ਦੰਦ ਤੇ ਤੁਹਾਡੇ ਵਛੇਰੀ ਸੀ ਦੋ ਦੰਦ।
ਜੀ ਵੀਰੇ।
ਸੁਪਰਭਾਤ ਵਾਲੀ ਵੀਰੇ, ਹਨਾ?
ਉਹ ਵੀਰੇ ਸੁਪਰਭਾਤ ਦੀ ਆਈ ਵਛੇਰੀ। ਉਹ ਵੀਰੇ ਆਪਣੀ ਵਛੇਰੀ ਆ ਜਿਹੜੀ ਨੈਣਤਾਰਾ, ਹੁਣ ਤਾਂ ਮੇਹਰ ਬਣ ਗਈ, ਯੰਗ ਮੇਹਰ ਬਣ ਗਈ ਵੀਰੇ।
ਹਾਂਜੀ।
ਉਹ ਆਪਣਾ ਅਕਤੂਬਰ ਚ 5 ਸਾਲ ਦੀ ਹੋ ਗਈ ਵੀਰੇ।
ਠੀਕ ਆ ਬਈ, ਮੇਰੇ ਵਾਲੀ 5 ਸਾਲ ਦੀ ਹੋ ਜੂ ਬਾਈ।
ਠੀਕ ਹੈ ਵੀਰੇ।
ਬਰਾਬਰ ਹੀ ਸੀ।
ਹਾਂ ਵੀਰੇ, ਉਹਦਾ 19 ਅਕਤੂਬਰ ਦਾ ਬਰਥ ਹੈ ਜੀ।
ਅੱਛਾ ਜੀ।
ਇਹ 19 ਅਕਤੂਬਰ ਨੂੰ ਵੀਰੇ ਉਹ ਉਹਦੀ ਹੋ ਗਈ ਜੀ ਆਪਣਾ 5 ਸਾਲ ਦੀ ਜੀ।
ਠੀਕ ਹੈ ਵੀਰੇ।
ਉਹ ਬਾਬਾ ਗਗਨਦੀਪ ਸਿੰਘ ਜੀ ਉਹਨਾਂ ਨੇ ਬਰੀਡ ਕੀਤੀ ਸੀਗੀ ਜੀ।
ਅੱਛਾ ਜੀ।
ਉਹਦੀ ਮਾਂ ਸੀਗੀ ਵੀਰੇ ਮੱਥੇ ਫੁੱਲ ਦੀ ਔਸਮ ਘੋੜੇ ਦੀ ਜੀ।
ਅੱਛਾ ਜੀ।
ਹਾਂ ਬਾਈ, ਆਰਪੀ ਕੋਲ ਖੜੀ ਹੈ ਜੀ ਉਹ।
ਅੱਛਾ, ਠੀਕ ਹੈ ਜੀ।
ਤੇ ਸੁਪਰਭਾਤ ਦੀ ਹੈਗੀ ਹੈ ਜੀ ਉਹ।
ਉਦੋਂ ਸੁਪਰਭਾਤ ਬਾਈ ਕੋਲ ਹੀ ਸੀਗਾ?
ਬਾਬਾ ਜੀ ਉਹਨਾਂ ਕੋਲ ਸੀਗਾ ਜੀ ਸੁਪਰਭਾਤ ਵੀ ਤੇ ਉਹ ਘੋੜੀ ਵੀ ਜੀ।
ਠੀਕ ਹੈ, ਠੀਕ ਹੈ।
ਜੀ।
ਅੱਛਾ, ਫਿਰ ਉੱਥੋਂ ਆਪਾਂ ਨੇ ਛੋਟੀ ਬੱਚੀ ਉਹ ਲਈ ਸੀ?
ਹਾਂਜੀ, ਉੱਥੋਂ ਆਪਾਂ ਵੀਰੇ ਛੋਟੀ ਬੱਚੀ ਲਈ ਸੀਗੀ ਜੀ। ਉੱਥੋਂ ਆਪਾਂ 3 ਕੁ ਮਹੀਨੇ ਦੀ ਲਈ ਸੀਗੀ ਜੀ। ਫਿਰ ਜਦੋਂ ਲੋਕਡਾਊਨ ਲੱਗਿਆ ਵੀਰੇ, ਮੈਨੂੰ ਲੱਗਦਾ 20 ਮਾਰਚ ਨੂੰ, 21 ਨੂੰ ਲੱਗਿਆ ਸੀਗਾ, 20 ਨੂੰ ਆਪਾਂ ਲੈ ਕੇ ਆਂਦੀ ਸੀਗੀ, ਤਾਂ ਕਰਕੇ ਵੀ ਹੁਣ ਸਦਾ ਯਾਦ ਰਹੂਗੀ ਲੋਕਡਾਊਨ ਕਰਕੇ ਹੀ <laughs> 20 ਤਰੀਕ ਹੈ।
ਨਹੀਂ, ਸ਼ੋਅ ਵੀ ਚੰਗੇ ਖੇਡੀ ਆ ਵੀਰੇ।
ਸ਼ੋਅ ਵੀਰੇ ਮਹਾਰਾਜ ਨੇ ਕਿਰਪਾ ਕੀਤੀ ਜੀ, ਆਪਾਂ ਸਭ ਤੋਂ ਪਹਿਲਾਂ ਸ਼ੋਅ ਲਾਏ ਸੀ ਵੀਰੇ ਜ਼ਿੰਦਗੀ 'ਚ।
ਹਾਂ।
ਤੇ ਸ਼ੋਅ ਲਾਏ ਸੀਗਾ ਜੀ, ਬਾਈ ਉਹਨਾਂ ਦੇ ਕਹਿਣ ਤੋਂ ਹੀ ਆਪਾਂ ਜੋਧਪੁਰ ਲੈ ਕੇ ਗਏ ਸੀ ਜੀ।
ਅੱਛਾ ਬਾਈ।
ਤੇ ਵੀਰੇ ਸਭ ਤੋਂ ਜ਼ਿੰਦਗੀ 'ਚ ਪਹਿਲਾ ਸ਼ੋਅ, ਪਹਿਲੀ ਵਛੇਰੀ, ਪਹਿਲੀ ਵਾਰੀ ਫਸਟ ਨੰਬਰ।
ਅੱਛਾ ਜੀ।
ਮਹਾਰਾਜ ਨੇ ਬਹੁਤ ਕਿਰਪਾ ਕੀਤੀ।
ਜੇ ਅੱਜ ਕੱਲ੍ਹ ਪਿੱਛੇ ਆ ਜੇ ਕਹਿੰਦਾ ਹੁੰਦਾ ਸੈਟਿੰਗਾਂ ਹੁੰਦੀਆਂ ਨੇ ਜੀ।
ਨਹੀਂ ਵੀਰੇ, ਬਈ ਉਦੋਂ ਤਾਂ ਐਂ ਸੀਗਾ ਯਾਰ, ਕਾਫੀ ਟਾਈਮ ਦਾ ਸਾਨੂੰ ਵੀ ਯਕੀਨ ਨਹੀਂ ਆਇਆ ਵੀ ਯਾਰ ਐਂ ਵੀ ਹੋ ਜਾਂਦਾ ਜੀ। ਜਦੋਂ ਪ੍ਰਮਾਤਮਾ ਦਿਆਲ ਹੋਵੇ ਵੀਰੇ, ਉਦੋਂ ਸਾਰਾ ਕੁਝ ਹੋ ਜਾਂਦਾ ਜੀ।
ਨਹੀਂ, ਬਿਲਕੁਲ ਬਾਈ, ਤੁਹਾਡੀ ਮਿਹਨਤ ਨੂੰ ਸਲਾਮ ਆ। ਜਿਹੜਾ ਜਾਨਵਰ ਡਿਜ਼ਰਵਿੰਗ ਆ ਨਾ, ਭਾਵੇਂ ਕੋਈ ਜ਼ੋਰ ਲਾ ਲੇ ਅੱਡੀ ਚੋਟੀ ਦਾ, ਉਹਨੂੰ ਨਹੀਂ ਹਰਾ ਸਕਦਾ।
ਜੀ, ਨਹੀਂ ਹਰਾ ਸਕਦਾ।
ਸਾਰਿਆਂ ਨੂੰ ਦਿਖਦਾ, ਸਾਰੇ ਜਾਣੀ ਜਾਣ ਨੇ ਬਾਈ। ਕੋਈ ਜੱਜ ਵੀ, ਕੋਈ ਕਮੇਟੀ ਵਾਲੇ ਇੰਨੇ ਪਾਗਲ ਨਹੀਂ ਹੈਗੇ ਵੀ ਡਿਜ਼ਰਵਿੰਗ ਐਨੀਮਲ ਨੂੰ ਰਿੰਗ ਤੋਂ ਬਾਹਰ ਕੱਢ ਦੇਣ ਤੇ ਦੂਜੇ ਨੂੰ ਨੰਬਰ ਦੇ ਦੇਣ। ਇੰਨਾ ਵੀ ਧੱਕਾ ਨਹੀਂ ਚੱਲਦਾ ਬਾਈ।
ਨਾਲੇ ਵੀਰੇ ਹਰੇਕ ਬੰਦਾ ਨਾ ਸਾਹਾਂ ਦਾ, ਸਵਾਸਾਂ ਦਾ ਹੈ, ਗੁਰੂ ਮਹਾਰਾਜ ਦੀ ਹਰੇਕ ਤੇ ਕਿਰਪਾ ਹੈ। ਠੀਕ ਹੈ, ਜਦੋਂ ਆਪਣੇ ਨਾਲ ਧੱਕਾ ਹੋ ਰਿਹਾ, ਮੱਤ ਹਰੇਕ ਨੂੰ ਪ੍ਰਮਾਤਮਾ ਨੇ ਬਖਸ਼ਣੀ ਹੁੰਦੀ ਹੈ। ਧੱਕਾ ਵੀਰੇ ਕਿਤੇ ਵੀ ਨਹੀਂ ਹੋ ਸਕਦਾ।
ਹਾਂ, ਨਹੀਂ ਹੁੰਦਾ ਵੀਰੇ।
ਬੰਦੇ ਦੇ ਹੱਥ ਵੱਸ ਵੀਰੇ ਕੁਛ ਨਹੀਂ ਹੈਗਾ। ਤਾਂ ਇੱਕ ਵੈਸੇ ਹੀ ਭਰਮ ਭੁਲੇਖੇ ਨੇ ਸਾਡੇ।
ਬਿਲਕੁਲ ਵੀਰੇ। ਤੇ ਹੁਣ ਇਹ ਗੱਭਣ ਕਿਹੜੇ ਘੋੜੇ ਤੋਂ ਵੀਰੇ?
ਹੁਣ ਵੀਰੇ ਆਨੰਦ ਤੋਂ ਹੈ ਜੀ।
ਅੱਛਾ, ਆਨੰਦ ਤੋਂ ਆਪਣੇ।
ਅਸੀਂ ਬਾਈ ਕੋਲ ਸੀਗਾ ਉੱਥੇ ਹੀ, ਉੱਥੋਂ ਹੀ ਮਿਲਾ ਲਈ ਸੀਗੀ ਜੀ।
ਮੈਂ ਪਹਿਲਾਂ ਮਨ 'ਚ ਘਰ ਕਰ ਗਿਆ ਸੀ ਆਨੰਦ ਵੀਰੇ, ਹਨਾ?
<laughs> ਕਰ ਗਿਆ ਸੀਗਾ ਵੀਰੇ। ਮੈਂ ਬਾਈ ਕੋਲ ਵੀਰੇ ਦੇਖ ਕੇ ਆਏ ਜੀ। ਮੈਂ ਬਾਈ ਨੂੰ ਕਿਹਾ, ਬਾਈ ਯਾਰ ਵਛੇਰਾ ਸਾਨੂੰ ਦੇ ਦਿਓ ਜੀ, ਵੀ ਮੈਨੂੰ ਬਹੁਤ ਪਸੰਦ ਹੈ। ਬਾਈ ਕਹਿੰਦਾ, ਮਨਿੰਦਰ ਕੋਈ ਗੱਲ ਨਹੀਂ, ਵੀ ਹੁਣ ਵੀ ਤੁਹਾਡਾ ਹੀ ਹੈ, ਵੀ ਜਿਵੇਂ ਤੁਹਾਨੂੰ ਸਹੀ ਲੱਗਦਾ ਹਨਾ, ਵੀ ਇੱਥੇ ਵੀ ਤੁਹਾਡਾ ਹੀ ਹੈ।
ਹਾਂ ਹਾਂ
ਤੇ ਵੀਰੇ ਬਾਈ ਉਹਨਾਂ ਨੇ ਬਹੁਤ ਚੰਗੀਆਂ ਘੋੜੀਆਂ ਮਿਲਾ ਲਈਆਂ ਸੀਗੀਆਂ ਜੀ ਇਹ ਤੋਂ ਘੋੜੇ ਜੀ।
ਵੀਰੇ। ਨਹੀਂ ਚਲੋ, ਰਿਜ਼ਲਟਾਂ ਸਿਰ ਤੇ ਆ, ਆਪ ਵੀ ਚੰਗਾ ਵਛੇਰਾ, ਮਾਂ ਪਿਓ ਚੰਗੇ ਨੇ, ਚੰਗੀਆਂ ਘੋੜੀਆਂ ਮਿਲਣਗੀਆਂ, ਰਿਜ਼ਲਟ ਚੰਗਾ ਹੀ ਆਊ।
ਵੀਰੇ। ਬਾਈ ਉਹਨਾਂ ਦੀ, ਬਾਬਾ ਜੀ ਉਹਨਾਂ ਦੀਆਂ 8 ਤੋਂ 9 ਘੋੜੀਆਂ ਮਿਲੀਆਂ ਹੋਈਆਂ ਜੀ।
ਇਹ ਤੋਂ ਜੀ ਆਪਣੇ ਆਨੰਦ ਤੋਂ ਜੀ?
ਜੀ ਵੀਰੇ।
ਠੀਕ ਹੈ ਬਾਈ। ਤੇ ਉਸ ਤੋਂ ਬਾਅਦ ਬਾਈ ਆਪਾਂ ਨੀਲੀ ਵਛੇਰੀ ਦੇਖੀ ਆ, ਬੜੀ ਖੂਬਸੂਰਤ ਬਾਈ।
ਨੀਲੀ ਵਛੇਰੀ ਹੈ ਵੀਰੇ ਆਪਣੀ ਉਹਦੀ ਜੀ ਘੋੜੇ ਦੀ, ਅੰਕਲ ਬਿੱਟੂ ਪੰਵਾਲ ਉਹਨਾਂ ਕੋਲ ਘੋੜਾ ਜੀ ਗੁਰਫਤਿਹ।
ਅੱਛਾ, ਗੁਰਫਤਿਹ, ਠੀਕ, ਫਤਿਹ ਦਾ ਬੱਚਾ ਜਿਹੜਾ ਜੀ।
ਫਤਿਹ ਦਾ ਬੱਚਾ ਵੀਰੇ। ਇਹ ਵੀਰੇ ਸਾਡੀ ਹੋਮ ਬਰੀਡ ਹੈ ਜੀ।
ਅੱਛਾ, ਇਹ ਆਪਣੇ ਘਰ ਜੰਮੇ ਆ?
ਘਰ ਦੀ ਹੈ ਵੀਰੇ, ਇਹਦੀ ਮਾਂ ਸਾਡੇ ਕੋਲ ਸੀਗੀ ਵੀਰੇ, ਅਜੀਰਾ ਘੋੜੀ।
ਅੱਛਾ ਜੀ।
ਤੇ ਉਹਨੇ ਸਾਡੇ ਕੋਲ ਦੋ ਬੱਚੇ ਦਿੱਤੇ ਬਹੁਤ ਚੰਗੇ ਜੀ।
ਉਹ ਆਪ ਕਿਹੜੀ ਘੋੜੀ ਦੀ ਸੀ?
ਉਹ ਵੀਰੇ ਆਪ ਸ਼ਾਨਦਾਰ ਦੀ ਦੱਸਦੇ ਨੇ ਵੀਰੇ ਪਹਿਲਾਂ।
ਅੱਛਾ ਜੀ।
ਹਾਂ, ਤੇ ਉਦੋਂ ਤੁਹਾਨੂੰ ਪਤਾ ਵੀ ਇੰਨਾ ਜ਼ਿਆਦਾ ਉਹ ਤਾਂ ਹੈਗਾ ਨਹੀਂ ਸੀ ਹਨਾ।
ਹੂੰ ਹੂੰ ਹੂੰ
ਤੇ ਉਦੋਂ ਵੀਰੇ ਸ਼ਾਨਦਾਰ ਦੀ ਦੱਸਦੇ ਸੀਗੇ ਜੀ ਉਹਨੂੰ ਘੋੜੀ ਨੂੰ। ਘੋੜੀ ਚੰਗੀ ਬਹੁਤ ਸੀਗੀ ਬਾਈ, ਨਜਾਇਜ਼ ਚੰਗੀ ਸੀਗੀ ਜੀ।
ਅੱਛਾ, ਘੋੜੀ
ਹਾਂ, ਘੋੜੀ 'ਚ ਵੀਰੇ ਲੈਂਥ, ਪਿੱਠ ਪੌੜਾ ਤੇ ਖੜਨੀ ਘੋੜੀ ਦੀ ਬਹੁਤ ਜ਼ਿਆਦਾ ਨਜਾਇਜ਼ ਚੰਗੀ ਸੀਗੀ, ਹੈਗੀ ਥੋੜੀ ਚੰਬੇ ਟੱਚ ਸੀਗੀ ਬਾਈ।
ਹਾਂ, ਨਹੀਂ ਇਹ ਬੱਚੀ ਵੀ ਬਹੁਤ ਸੋਹਣੀ ਆ ਬਾਈ। ਇਹ ਨੀਲੀ ਆ, ਦੋ ਪੈਰ ਚਿੱਟੇ ਤੇ ਮੱਥੇ ਹੌਲੀ ਹੌਲੀ ਬਿਲਕੁਲ ਨੀਲੀ ਹੋ ਜਾਣੀ।
ਮੱਥੇ ਪਟਾ ਵੀਰੇ ਜੀ ਇਹਦੇ। ਨੀਲੀ ਹੋ ਜੂਗੀ, ਹਾਂਜੀ ਵੀਰੇ।
ਠੀਕ ਆ ਜੀ। ਇਹਦੀ ਉਮਰ ਕਿੰਨੀ ਹੋ ਗਈ ਵੀਰੇ?
ਇਹ ਵੀਰੇ ਇਹਦਾ 25 ਅਗਸਤ ਦਾ ਬਰਥ ਹੈ ਜੀ।
ਅੱਛਾ ਜੀ।
ਇਹ ਵੀਰੇ ਆ ਜਿਹੜੀ ਹੁਣ 25 ਤਰੀਕ ਲੰਘ ਕੇ ਗਈ ਹੈ, ਇਹਨੂੰ 18 ਮਹੀਨੇ ਦੀ ਹੋਈ ਹੈ ਜੀ।
18 ਮਹੀਨੇ। ਤੇ ਕੱਦ ਕਿੰਨਾ ਹੋਣਾ ਬਾਈ ਬੱਚੀ ਦਾ?
ਕੱਦ ਵੀਰੇ ਮੇਰੇ ਹਿਸਾਬ ਨਾਲ 61 ਇੰਚ ਦੇ ਲਗਭਗ ਆਰਾਮ ਨਾਲ ਹੋਊਗਾ ਜੀ, ਬਾਹਰ ਹੀ ਨਾ ਹੋਵੇ 61 ਤੋਂ ਜੀ।
ਹਾਂਜੀ ਹਾਂਜੀ, ਬਿਲਕੁਲ ਬਾਈ। ਨਹੀਂ ਚਲੋ ਚੰਗੇ ਨੇ ਬਾਈ ਜਾਨਵਰ ਆਪਣੇ ਸਾਰੇ। ਵਛੇਰਾ ਕਮੈਤ ਰੰਗ ਦਾ ਦੇਖਿਆ ਜੀ ਆਪਾਂ।
ਕਮੈਤ ਰੰਗ ਦਾ ਵਛੇਰਾ ਵੀਰੇ ਆਪਣਾ ਜੀ, ਇਹ ਉਹਦਾ ਹੀ ਸ਼ਾਨ ਹਿੰਦ ਘੋੜੇ ਦਾ ਜੀ।
ਅੱਛਾ, ਸ਼ਾਨ ਹਿੰਦ।
ਹਾਂ, ਆਪਣੀ ਨੈਣਤਾਰਾ ਦਾ ਹੀ ਹੈਗਾ ਜੀ ਉਹ, ਪਹਿਲਾ ਫੋਲ ਜੀ ਇਹਦਾ।
ਅੱਛਾ, ਪਹਿਲਾ ਬੱਚਾ ਉਹਦਾ।
ਪਹਿਲਾ ਬੱਚਾ ਜੀ ਇਹਦਾ।
ਫਿਰ ਤੁਸੀਂ ਲੇਟ ਕਵਰ ਕਰਾਏ ਬਾਈ?
ਬਾ ਵੀਰੇ ਸ਼ੋਆਂ ਕਰਕੇ ਜੀ। ਉਹ ਤੋਂ ਬਾਅਦ ਬੇਅੰਤ ਵੀਰੇ ਆਪਾਂ ਉਹ ਤੋਂ ਬਾਅਦ ਤੁਹਾਡੇ ਨਾਲ ਸ਼ੋਅ ਲੜਿਆ ਤੀ ਜੀ।
ਹਾਂ।
ਹਨਾ ਜੀ, ਜੀ ਵੀਰੇ, ਉੱਥੇ ਬੱਚੀ ਦੁਬਾਰੇ ਫਿਰ ਫਸਟ ਆ ਗਈ ਜੀ।
ਮੈਂ ਸੈਕਿੰਡ ਸੀ, ਤੁਸੀਂ ਫਸਟ ਸੀ।
ਉਹ ਤੋਂ ਬਾਅਦ ਵੀਰੇ ਅੰਪਾਇਰ ਸ਼ੋਅ 'ਚ ਲਾਈ, ਉਹ ਉੱਥੇ ਤੀਜੇ ਨੰਬਰ ਤੇ ਸੀਗੀ ਜੀ।
ਅੱਛਾ ਜੀ।
ਤੇ ਮੁਕਤਸਰ ਵੀ ਵੀਰੇ ਸ਼ੋਅ ਲਾਈ, ਲੁਧਿਆਣੇ ਦੋ ਵਾਰ ਲਾਈ ਵੀਰੇ, ਮਿਲਕ ਟੀਥ ਵੀ ਲਾਈ ਤੇ ਦੋ ਦੰਦ 'ਚ ਵੀ ਲਾਈ। ਤੇ ਵਧੀਆ ਵੀਰੇ ਸਾਰੇ ਪਾਸੇ ਬਰੂਡ ਮੇਅਰ 'ਚ ਵੀਰੇ ਹੁਣ ਘੋੜੀ ਪ੍ਰੈਗਨੈਂਟ ਸੀਗੀ ਜੀ, ਪਹਿਲਾਂ ਵੀ ਪ੍ਰੈਗਨੈਂਟ ਸੀਗੀ ਜੀ, ਫਿਰ ਹਾਲੇ ਵੀਰੇ ਥੋੜੀ ਜਿਹੀ ਯੰਗ ਹੈ, ਲਾਵਾਂਗੇ 7-8 ਸਾਲ ਦੀ ਕਰਕੇ ਵੀਰੇ।
ਫਿਰ ਬਰੂਡ ਮੇਅਰ ਚ ਨਹੀਂ ਉਦੋਂ ਬਾਅਦ ਹੁਣ? ਹਾਂ, 7-8 ਸਾਲ ਘੋੜੀ ਖੁੱਲ ਜਾਂਦੀ ਹੈ।
ਖੁੱਲ ਜਾਂਦੀ ਹੈ
ਕਿਉਂਕਿ ਬਰੂਡ ਮੇਅਰ ਦਾ ਇਹੀ ਹੁੰਦਾ ਵੀ ਉਹਦੀ ਲੈਂਥ ਲੁੰਥ, ਪੇਟ ਦੀ ਬੈਲਟ ਵਗੈਰਾ ਸਾਰਾ ਕੁਝ।
ਹਾਂਜੀ ਹਾਂ, ਵਧੀਆ ਵੀਰੇ।
ਨਹੀਂ, ਸਹੀ ਗੱਲ ਆ, ਕਿਉਂਕਿ ਦੋ ਦੰਦ ਤੋਂ ਬਾਅਦ ਤਕਰੀਬਨ ਘੋੜਿਆਂ ਵਾਲੇ ਵੀ ਅਕਸਰ ਜਿਹੜੇ ਵੀਰ ਹੁੰਦੇ ਆ ਵਛੇਰੇ ਦੋ ਦੰਦ ਤੋਂ ਬਾਅਦ 2 ਤੋਂ 3 ਸਾਲ ਰੋਕ ਲੈਂਦੇ ਆ।
ਰੋਕ ਲੈਂਦੇ ਆ।
ਘੋੜਾ ਸਾਈਜ਼ ਬਣਾ ਜੇ ਆਪਣਾ।
ਨਾਲੇ ਵੀਰੇ ਹੱਡ ਗੋਡਾ ਜਿਹਾ ਖੁੱਲ ਜਾਂਦਾ ਜੀ।
ਖੁੱਲ ਜਾਂਦਾ ਜੀ। ਠੀਕ ਆ ਵੀਰੇ। ਅੱਛਾ, ਉਹਦਾ ਬੱਚਾ ਆ ਗਿਆ ਇਹ ਸ਼ਾਨ।
ਉਹਦਾ ਬੱਚਾ ਵੀਰੇ ਸ਼ਾਨ ਹਿੰਦ ਤੋਂ ਜੀ।
ਇਹਦੀ ਕਿੰਨੀ ਉਮਰ ਆ ਬੱਚੇ ਦੀ ਵੀਰੇ?
ਇਹ ਬੱਚਾ ਵੀਰੇ 8 ਮਹੀਨੇ ਦਾ ਹੋ ਗਿਆ ਜੀ।
8 ਮਹੀਨੇ ਦਾ।
ਜੀ।
ਠੀਕ ਆ ਬਾਈ।
ਆਹ ਵਛੇਰਾ ਜਿਸ ਦਿਨ ਵੀਰੇ ਆਪਾਂ ਫਾਰਮ ਦਾ ਨੀਂਹ ਪੱਥਰ ਰੱਖਿਆ ਜੀ, ਉਧਰ ਅਸੀਂ ਇੱਥੇ ਮੱਥਾ ਟੇਕਿਆ ਜੀ।
ਹਾਂਜੀ, ਹਾਂਜੀ।
ਦੋ ਇੱਟਾਂ ਰੱਖੀਆਂ, ਨੀਂਹ ਪੱਟ ਗਏ ਜੀ।
ਅੱਛਾ ਜੀ।
ਉਧਰ ਘਰ ਤੋਂ ਫੋਨ ਆਇਆ, ਕਹਿੰਦੇ ਘੋੜੀ ਸੂ ਰਹੀ ਹੈ ਜੀ।
ਅੱਛਾ ਅੱਛਾ।
ਉਧਰ ਵਛੇਰਾ ਆ ਗਿਆ ਜੀ।
ਅੱਛਾ।
ਮੈਂ ਇਹਨਾਂ ਨੂੰ ਆਪਣੇ ਮਿੱਤਰਾਂ ਨੂੰ ਹੱਸਦਾ ਸੀਗਾ ਜੀ ਸਾਰਿਆਂ ਨੂੰ, ਮੈਂ ਕਿਹਾ ਜੀ ਆਪਾਂ ਡਰਦੇ ਸੀਗੇ ਵੀ ਆਪਣੇ ਕੋਲ ਘੋੜਾ ਤਾਂ ਹੈ ਨਹੀਂ, ਆਪਾਂ ਸਟੱਡ ਫਾਰਮ ਬਣਾਉਣ ਲੱਗੇ ਆ। ਤੇ ਮੈਂ ਕਿਹਾ ਆਹ ਲਓ ਸਟੱਡ ਵੀ ਆ ਗਿਆ ਜੀ।
ਮਹਾਰਾਜ ਨੇ ਬਖਸ਼ਤਾ ਸਟੱਡ ਵੀ।
ਹਾਂਜੀ।
ਠੀਕ ਆ ਬਾਈ।
ਉਹਦਾ
ਉਸ ਤੋਂ ਬਾਅਦ ਇੱਕ ਆਪਾਂ ਨੇ ਬਾਈ ਜੋੜਾ ਦੇਖਿਆ ਬੜਾ ਖੂਬਸੂਰਤ, ਇੱਕ ਕਾਲੇ ਰੰਗ ਦੀ ਵਛੇਰੀ ਆ ਜੀ, ਘੋੜੀ ਆ ਬਹੁਤ ਚੰਗੀ ਬਾਈ।
ਉਹ ਵੀਰੇ ਘੋੜੀ ਆਪ ਹੈ ਜੀ ਬਾਈ ਜੱਸੜ ਵਾਲੇ ਦੀ ਜੀ, ਦਿਲਰਾਜ ਘੋੜੇ ਦੀ ਜੀ।
ਅੱਛਾ ਬਾਈ।
ਦਿਲਰਾਜ ਦੀ ਜੀ।
ਬਾਈ ਦਿਲਰਾਜ ਯਾਰ ਬਹੁਤ ਚੰਗਾ ਸੂਰ ਆ, ਮੈਂ ਜਿੰਨੇ ਵੀ ਬੱਚੇ ਦੇਖੇ ਨੇ ਆ ਹੁਣ ਪਿਛਲੇ ਇਹ ਲਾ ਲਓ ਵੀ 20 ਤੋਂ 25 ਦਿਨਾਂ 'ਚ ਮੈਂ ਵੀਡੀਓ ਕੀਤੇ ਨੇ, ਮੈਂ 20-25 ਬੱਚੇ ਦੇਖ ਲਏ ਹਰ ਇੱਕ ਫਾਰਮ ਦੇ ਇੱਕ ਦੋ।
ਜੀ। ਨਹੀਂ ਵੀਰੇ, ਬਹੁਤ ਚੰਗਾ ਸੂਰ ਹੈ ਜੀ ਘੋੜਾ।
ਵਛੇਰਾ ਘੋੜੀ ਇੱਕ ਮੈਂ ਇੱਥੇ ਬਸੀ ਦੇਖਿਆ, ਵਛੇਰਾ ਬਹੁਤ ਚੰਗਾ ਬਾਈ ਦਿਲਰਾਜ ਦਾ।
ਜੀ।
ਇੱਕ ਮੈਂ ਘੋੜੀ ਟਾਂਡੇ ਦੇਖੀ ਆ, ਬਹੁਤ ਚੰਗੀ ਆ। ਅੱਜ ਤੁਹਾਡੇ ਵਾਲੀ ਘੋੜੀ ਵੀ ਦੇਖ ਰਹੇ ਆ ਵੀ ਬੜੀ ਚੰਗੀ ਘੋੜੀ
ਆ ਵੀਰੇ। 66 ਇੰਚ ਦੇ ਲਗਭਗ ਆਰਾਮ ਨਾਲ ਕੱਦ ਹੋਊਗਾ ਘੋੜੀ ਦਾ ਜੀ, ਵੱਡੀ ਘੋੜੀ ਆ ਜੀ।
ਪੇਟ ਪੂਟ ਬਹੁਤ ਵੱਡਾ।
ਬਹੁਤ ਵੱਡਾ ਜੀ। ਹੁਣ ਵੀਰੇ ਇਹਨੇ ਆਪਣੇ ਕੋਲ ਵਛੇਰੇ ਦਿੱਤੀ ਹੈ ਜੀ, ਬਾਈ ਰਣਦੀਪ ਦੇ ਕੋਲ ਘੋੜਾ ਜੀ ਨਿਆਬ।
ਠੀਕ ਹੈ ਬਾਈ।
ਫੌਜੀ ਦਾ ਜੀ।
ਠੀਕ ਹੈ। ਇਹਨੇ ਪਹਿਲਾ ਬੱਚਾ ਕਿਹੜੇ ਤੋਂ ਦਿੱਤਾ ਵੀਰੇ?
ਪਹਿਲਾ ਬੱਚਾ ਵੀਰੇ ਇਹਨੇ ਬਾਦਲਾਂ ਵਾਲੇ ਰਾਜਹੰਸ ਤੋਂ ਦਿੱਤਾ ਸੀਗਾ ਜੀ, ਉਹ ਵੀ ਵੱਛੀ ਸੀਗੀ ਜੀ।
ਅੱਛਾ, ਵਛੇਰੀ ਉਹ ਫਿਰ ਦਿੱਤੀ ਸੀ ਆਪਾਂ ਨੇ?
ਨਾ ਨਾ, ਉਹ ਆਪਣੇ ਕੋਲ ਨਹੀਂ ਸੀਗੀ ਵੀਰੇ, ਆਪਾਂ ਇੱਥੋਂ ਘੋੜੀ ਲਈ ਸੀਗੀ।
ਅੱਛਾ ਜੀ।
ਬਾਈ ਹਰਿੰਦਰ ਤੋਂ ਲਈ ਸੀਗੀ, ਬਰਸਾਲਾਂ ਵਾਲੇ ਤੋਂ ਜੀ।
ਅੱਛਾ ਅੱਛਾ।
ਆਪਾਂ ਉੱਥੋਂ ਲਈ ਸੀਗੀ ਘੋੜੀ ਜੀ ਇਹ। ਉਹ ਬੱਚਾ ਇਹ ਘੋੜੀ ਪਹਿਲਾਂ ਹੀ ਦੇ ਕੇ ਆਈ ਹੈ ਪਿੱਛੇ ਜੀ।
ਅੱਛਾ, ਪਹਿਲਾਂ ਦੇ ਕੇ ਆਈ ਹੈ ਬਾਈ।
ਪਹਿਲਾਂ ਦੇ ਕੇ ਆਈ ਹੈ ਜੀ ਆਪਣੇ ਕੋਲ, ਤਾਂ ਕਿ ਵੀਰੇ ਇਹਨੇ ਆਹ ਨਿਆਬ ਤੋਂ ਵੱਛੀ ਦਿੱਤੀ ਹੈ ਜੀ।
ਅੱਛਾ, ਤੁਸੀਂ ਦੁਬਾਰਾ ਫੇਰ ਮਿਲਾਈ?
ਆਪਾਂ ਪ੍ਰੈਗਨੈਂਟ ਲਈ ਸੀਗੀ ਵੀਰੇ ਆਹ ਘੋੜੀ ਜੀ।
ਅੱਛਾ, ਪ੍ਰੈਗਨੈਂਟ ਹੀ
ਹਾਂ ਜੀ, ਆਪਾਂ ਲਈ ਸੀਗੀ ਜੀ ਇਹ 6 ਮਹੀਨੇ ਵਾਂਗੂ ਪ੍ਰੈਗਨੈਂਟ ਸੀਗੀ ਜੀ ਉਦੋਂ।
ਅੱਛਾ, ਠੀਕ ਆ ਬਾਈ।
ਜੀ।
ਠੀਕ ਆ, ਠੀਕ ਆ ਜੀ। ਤੇ ਹੁਣ ਦੁਬਾਰਾ ਮਿਲਾਤੀ ਬਾਈ ਇਹ?
ਹਾਂ ਵੀਰੇ, ਹੁਣ ਆਪਾਂ ਮਿਲਾਤੀ ਛਿੱਲੇ 'ਚ ਜੀ।
ਆਪਣੇ ਤੋਂ?
ਹੁਣ ਆਨੰਦ ਤੋਂ। ਹੁਣ ਵੀਰੇ ਆਪਣੀ ਇੱਛਾ ਵੀ ਹੁਣ ਆਪਣੇ ਕੋਲ ਜਿੰਨੀਆਂ ਵੀ ਘੋੜੀਆਂ ਹੈਗੀਆਂ ਵੀ ਇੱਕ ਇੱਕ ਬੱਚਾ, ਕਿਉਂਕਿ ਵੀਰੇ ਅਲੱਗ-ਅਲੱਗ ਘੋੜੀ ਤੇ ਹੀ ਪਤਾ ਲੱਗਦਾ ਜੀ। ਹੁਣ ਘੋੜੇ ਦੇ ਆਪਾਂ ਇੱਕ ਦੋ ਬੱਚੇ ਨਾਲ, ਤਿੰਨ ਬੱਚੇ ਨਾਲ ਘੋੜੇ ਨੂੰ ਪਾਸ ਫੇਲ ਨਹੀਂ ਕਰ ਸਕਦੇ ਜੀ, ਹਨਾ।
ਇਹ ਤਾਂ ਗੱਲ ਸਹੀ ਹੈ।
ਜਦੋਂ ਚੰਗੀਆਂ ਘੋੜੀਆਂ ਵੀਰੇ ਮਿਲਣਗੀਆਂ ਜੀ, ਫੇਰ ਐਵਰੇਜ ਕੱਢ ਸਕਦੇ ਆ ਵੀ ਘੋੜਾ।
ਗੁਰਫਤਿਹ ਵਾਲੀ ਵੀ ਆ ਗਈ, ਉਹ ਵੀ ਕਿਉਂਕਿ ਫਰਕ ਪੈ ਗਿਆ ਉਹ ਫਤਿਹ ਦੀ ਆ ਗਈ।
ਜੀ। ਚਲੋ ਵੀਰੇ, ਆਪਾਂ ਕੋਸ਼ਿਸ਼ ਕਰਦੇ ਆਂ ਆਪਾਂ ਵੀ ਮੱਝੂਕੇ ਲਾਈਨ ਨੂੰ ਮੱਝੂਕੇ ਲਾਈਨ 'ਚ ਨਾ ਮਿਲਾਈਏ, ਸਾਡੀ ਕੋਸ਼ਿਸ਼ ਰਹੂਗੀ।
ਠੀਕ ਹੈ ਬਾਈ।
ਵੀ ਉਹਨੂੰ ਬਾਹਰ ਕਿਸੇ ਘੋੜੇ ਤੋਂ ਮਿਲਾ ਲਾਂਗੇ ਜੀ।
ਕਿੰਨਾ ਕੁ ਮਤਲਬ ਲਾਈਨ ਬਰੀਡ, ਇਨ ਬਰੀਡ ਨੂੰ ਕਿੰਨਾ ਕੁ ਹਰ ਇੱਕ ਬੰਦੇ ਦਾ ਵਿਜ਼ਨ ਹੁੰਦਾ ਵਾ, ਤੁਸੀਂ ਕੀ ਸੋਚਦੇ ਹੋ ਇਹ ਚੀਜ਼ ਬਾਰੇ?
ਮੈਂ ਤੇ ਵੀਰੇ ਯਾਰ ਕੋਸ਼ਿਸ਼ ਹੈ ਵੀ ਜਿੰਨੀ ਹੋ ਸਕਦੀ ਹੈ ਯਾਰ ਵੱਧ ਤੋਂ ਵੱਧ ਵੀ ਇਨ ਬਰੀਡਿੰਗ ਯਾਰ, ਇਨ ਬਰੀਡਿੰਗ ਕੀ ਯਾਰ, ਲਾਈਨ ਬਰੀਡਿੰਗ ਨਾ ਕੀਤੀ ਜਾਵੇ।
ਠੀਕ ਹੈ ਬਾਈ।
ਜੀ।
ਨਹੀਂ, ਕਈ ਸੱਜਣ ਗੱਲ ਕਰਦੇ ਆ ਵੀ ਯਾਰ ਵੀ ਕੋਈ ਲਾਈਨ ਖਤਮ ਹੋ ਰਹੀ ਹੈ, ਜਾਂ ਆਪਾਂ ਮੱਝੂਕੇ ਲਾਈਨ ਦੀ ਗੱਲ ਕਰ ਲਈਏ ਜਾਂ ਕੋਈ ਵੀ ਬਲੱਡ ਲਾਈਨ ਦੀ ਗੱਲ ਕਰ ਲਈਏ।
ਵੀਰੇ ਅਸਲ 'ਚ ਨਾ ਸਾਡਾ ਸੁਭਾਅ ਹੈ ਯਾਰ, ਅਸੀਂ ਜਦੋਂ ਗਲਤ ਚੱਲਣ ਲੱਗ ਜਾਂਦੇ ਨਾ, ਅਸੀਂ ਆਪਣੀ ਗਲਤੀ ਨੂੰ ਨਾ ਸਹੀ ਸਾਬਤ ਕਰ ਦਿੰਦੇ ਹਾਂ।
ਅੱਛਾ ਬਾਈ।
ਕਿਉਂਕਿ ਬੰਦੇ ਕੋਲ ਨਾ ਸ਼ਬਦ ਬਹੁਤ ਹੁੰਦੇ ਨੇ। ਹਾਂ। ਬੰਦਾ ਆਪਣੀ ਗਲਤੀ ਨੂੰ ਵੀ ਸਾਬਤ ਕਰ ਸਕਦਾ ਵੀ ਮੈਂ ਸਹੀ ਹਾਂ। ਇਹ ਚੀਜ਼ਾਂ ਨੇ ਵੀਰੇ ਯਾਰ, ਆਪਣੇ ਕੋਲ ਹਰੇਕ ਚੀਜ਼ ਹਲੇ ਹੈਗੀ ਹੈ ਵੀਰੇ ਬਹੁਤ ਜ਼ਿਆਦਾ। ਮੱਝੂਕੇ ਲਾਈਨ ਵੀ ਕੋਈ ਘੱਟ ਨਹੀਂ ਵੀਰੇ ਹੈਗੀ।
ਨਹੀਂ, ਬਹੁਤ ਚੰਗੇ ਨੇ ਬਾਈ।
ਮੱਝੂਕੇ ਲਾਈਨ ਦੇ ਬਹੁਤ ਚੰਗੇ ਚੰਗੇ ਘੋੜੀਆਂ,
ਦੁੱਲੇ ਵਰਗੇ, ਰੁਸਤਮ ਵਰਗੇ, ਬਹੁਤ ਪਟਵਾਰੀ ਵਰਗੇ, ਬਹੁਤ ਚੰਗੇ ਚੰਗੇ ਘੋੜੇ ਖੜੇ ਆ ਬਾਈ।
ਬਹੁਤ ਚੰਗੇ।
ਰਿਕਾਰਡ ਤੋੜ ਘੋੜੇ ਖੜੇ ਆ।
ਇਹ ਗੱਲ ਹੈ ਵੀਰੇ, ਜਿੰਨੀ ਯਾਰ ਕੋਸ਼ਿਸ਼ ਹੁੰਦੀ ਹੈ ਵੀਰੇ, ਜਿਹੜੀ ਯਾਰ ਆਪਾਂ ਲਾਈਨ ਬਰੀਡਿੰਗ ਵੀ ਕਹਿ ਦਿੰਦੇ ਆ, ਖਾਸ ਕਰਕੇ ਦੂਜੀ ਤੀਜੀ ਜਨਰੇਸ਼ਨ ਵਾਲੀ ਆ, ਤਾਂ ਵੀਰੇ ਇਨ ਬਰੀਡਿੰਗ ਹੈ, ਇੱਕ ਮਨ ਸਮਝਾਉਣ ਵਾਲੀਆਂ ਗੱਲਾਂ ਨੇ। ਹਾਂ। ਕਹਿ ਲਈਏ ਵੀ ਤੀਜੀ ਜਨਰੇਸ਼ਨ ਜਾ ਕੇ ਲਾਈਨ ਬਰੀਡਿੰਗ ਬਣ ਗਈ। ਅਸਲ 'ਚ ਵੀਰੇ ਡਿਮਾਂਡ ਹੈ ਯਾਰ ਇਹ ਚੀਜ਼ਾਂ ਦੀ। ਹਾਂ। ਡਿਮਾਂਡ ਵਿਕਦੀ ਹੈ। ਹੁਣ ਜਿਹੜਾ ਬੰਦਾ ਬਰੀਡਰ ਹੈ ਵੀਰੇ, ਜਿਹਨੇ ਪੈਦਾ ਕਰਨੀ ਹੈ ਚੀਜ਼, ਉਹ ਤਾਂ ਵੀਰੇ ਯਾਰ ਕਰੂਗਾ ਹੀ। ਉਹਨੂੰ ਪੈਸਾ ਚਾਹੀਦਾ ਵੀਰੇ, ਉਹ ਪੈਸੇ ਪਿੱਛੇ ਪੈ ਰਿਹਾ ਜੀ।
ਇਕੱਲਾ ਟ੍ਰੇਡਿੰਗ 'ਚ ਰਹਿੰਦਾ ਉਹ ਕਰਦਾ, ਜਿਵੇਂ ਤੁਸੀਂ ਬਰੀਡਿੰਗ ਵੀ ਕਰ ਰਹੇ ਹੋ ਨਾਲ, ਜਿਹੜਾ ਬਰੀਡਰ ਬੰਦਾ ਉਹ ਬਹੁਤ ਚੀਜ਼ਾਂ ਸੋਚ ਕੇ ਚੱਲਦਾ।
ਵੀਰੇ ਆਮ ਬੰਦਾ ਨਹੀਂ ਜੀ ਇਹ ਕੰਮ ਕਰਦਾ। ਆਮ ਬੰਦਾ ਤਾਂ ਬਹੁਤ ਡਰਦਾ ਇਹੋ ਜਿਹੇ ਕੰਮਾਂ ਤੋਂ। ਆਮ ਬੰਦੇ ਦਾ ਦਿਮਾਗ 'ਚ ਇੱਕ ਹੀ ਗੱਲ ਹੁੰਦੀ ਹੈ ਜਦੋਂ ਘੋੜੀ ਮਿਲਾਣੀ ਹੁੰਦੀ ਹੈ ਵੀ ਜੇ ਮੇਰੀ ਘੋੜੀ ਅਲੀਸ਼ਾਨ ਦੀ ਹੈ ਤਾਂ ਮੈਂ ਮੱਝੂਕੇ ਲਾਈਨ ਤੋਂ ਮਿਲਾਵਾਂ, ਜੇ ਮੇਰੀ ਦੇਵਲੀ ਆ ਤਾਂ ਮੈਂ ਫਲਾਣੇ ਤੋਂ ਮਿਲਾਵਾਂ, ਰਤਨਾਕਰ ਵਾਲੀ ਇੱਧਰ ਮਿਲਾਵਾਂ, ਹਨਾ, ਉੱਧਰ ਕਰਾਂ, ਜਿਵੇਂ ਮਰਜ਼ੀ ਕਰਾਂ, ਸਾਰੀ ਘੋੜੀਆਂ ਇਨ ਆਊਟ ਕਰਦਾ ਹੀ ਰਹਿੰਦਾ ਬੰਦਾ।
ਬਿਲਕੁਲ।
ਇਨ ਵਾਲਿਆ ਥੋੜ੍ਹਾ ਜਿਹਾ ਜ਼ਿਆਦਾ ਵੀਰੇ ਕੰਮ ਗਲਤ ਹੈ।
ਜਿਵੇਂ ਬਾਈ ਤੁਹਾਡੀ ਨਵੀਂ ਉਮਰ ਆ, ਆਪਣਾ ਛੋਟਾ ਭਰਾ ਬੈਠਾ ਬਾਈ ਸਾਰੇ ਵੀਰ ਬੈਠੇ ਨੇ, ਯੰਗ ਜਨਰੇਸ਼ਨ।
ਜੀ ਵੀਰੇ। ਜੀ ਵੀਰੇ।
ਠੀਕ ਹੈ ਨਾ? ਤੇ ਨਵੇਂ ਬੰਦਿਆਂ ਨੂੰ ਬਾਈ, ਚਲੋ ਮੈਂ ਨਵੇਂ ਬੰਦੇ ਤੁਹਾਨੂੰ ਨਵਾਂ ਤਾਂ ਨਹੀਂ ਕਹਿ ਸਕਦਾ ਚਲੋ, ਪਰ ਫਿਰ ਵੀ ਯੰਗ ਜਿਵੇਂ ਤੁਸੀਂ ਹਨਾ, ਵੀ ਕੀ ਨਵੇਂ ਦੋਸਤਾਂ ਨੂੰ ਜਿਹੜੇ ਇਸ ਕਿੱਤੇ ਚ ਆਉਣਾ ਵੀ ਚਾਹੁੰਦੇ ਆ ਜਾਂ ਇੱਕ ਦੋ ਘੋੜੀ ਰੱਖਦੇ ਆ ਹਨਾ, ਕੁਝ ਲੋਕ ਕਿਵੇਂ ਡਰ ਭੈ ਪਾ ਦਿੰਦੇ ਵੀ ਯਾਰ ਇੰਨੀਆਂ ਘੋੜੀਆਂ ਹੋ ਗਈਆਂ ਤਾਂ ਸੜਕਾਂ ਤੇ ਫਿਰਨਗੀਆਂ, ਕਿਸੇ ਨੇ ਪੁੱਛਣੀਆਂ ਵੀ ਨਹੀਂ ਹਨਾ, ਡਰਾ ਦਿੰਦੇ ਆ ਲੋਕਾਂ ਨੂੰ, ਰੋਕ ਦਿੰਦੇ ਆ।
ਜੀ ਵੀਰੇ, ਜੀ ਵੀਰੇ।
ਤੁਹਾਡੀ ਕੀ ਨਵੇਂ ਬੰਦਿਆਂ ਨੂੰ ਕੀ ਤੁਹਾਡਾ ਸੁਨੇਹਾ ਵੀਰੇ?
ਵੀਰੇ ਵੈਸੇ ਤਾਂ ਅੱਜ ਦੇ ਟਾਈਮ 'ਚ ਹਰੇਕ ਬੰਦਾ ਸਿਆਣਾ ਤੇ ਸੂਝਵਾਨ ਹੈ। ਚਲੋ ਫਿਰ ਵੀ ਆਪਾਂ ਜਿੰਨੀ ਕੁ ਆਪਾਂ ਨੂੰ ਮੱਤ ਹੈ ਆਪਾਂ ਉਹਦੇ ਹਿਸਾਬ ਨਾਲ ਸਲਾਹ ਦਿੰਦੇ ਹਾਂ।
ਹਾਂਜੀ ਬਾਈ।
ਇੱਕ ਤਾਂ ਵੀਰੇ ਐਵੇਂ ਕਦੇ ਵੀ ਨਹੀਂ ਹੋ ਸਕਦਾ, ਚੰਗੇ ਘੋੜੇ ਘੋੜੀਆਂ ਅੱਜ ਤੋਂ ਨਹੀਂ ਵੀਰੇ, ਬਹੁਤ ਟਾਈਮ ਪਹਿਲਾਂ ਤੋਂ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੋਂ, ਉਹ ਤੋਂ ਪਹਿਲਾਂ ਗੁਰੂਆਂ ਦੇ ਟਾਈਮ ਤੋਂ ਹਨਾ, ਜਦੋਂ ਘੋੜੇ ਬਾਹਰੋਂ ਵੀ ਆਉਂਦੇ ਸੀਗੇ, ਤੁਰਕ ਵਗੈਰਾ ਤੋਂ ਵੀ ਆਉਂਦੇ ਸੀਗੇ, ਜਦੋਂ ਅਰਬੀ ਘੋੜੇ ਰੱਖਦੇ ਸੀਗੇ ਗੁਰੂ ਮਹਾਰਾਜ, ਵੀਰੇ ਚੰਗੇ ਘੋੜਿਆਂ ਦੀ ਹਮੇਸ਼ਾ ਕਦਰ ਰਹੀ ਹੈ।
ਹਾਂਜੀ।
ਐਵੇਂ ਦਾ ਵੀਰੇ ਭੁਲੇਖਾ ਇੱਕ ਵੀ ਜੇ ਕੋਈ ਕਹੇ ਵੀ ਘੋੜੇ ਵੱਧ ਹੋ ਗਏ ਵੀ ਸੜਕਾਂ ਤੇ ਆ ਜਾਣਗੇ, ਐਵੇਂ ਦਾ ਵੀਰੇ ਕੁਛ ਨਹੀਂ ਹੈਗਾ।
ਅੱਜ ਵੀ ਆਪਾਂ ਨੂੰ ਕੋਈ ਚੰਗੀ, ਕਿਉਂਕਿ ਆਪਾਂ ਹੌਸਲਾ ਲਵਰ ਆ, ਚੰਗੀ ਚੀਜ਼ ਕਿਤੇ ਦੇਖ ਲਈਏ ਤੇ ਮਿਲਦੀ ਹੋਵੇ ਬੰਦਾ ਕਦੇ ਨਹੀਂ ਛੱਡਦਾ ਹਾਂ,
ਵੀਰੇ, ਦਿਲ 'ਚ ਘਰ ਕਰ ਜਾਂਦੀ ਹੈ ਜੀ। ਰਾਤ ਨੂੰ ਪੈ ਕੇ ਸੁਪਨੇ 'ਚ ਵੀ ਦਿਖਦੀ ਹੈ ਜੀ।
ਹਾਂ ਬਿਲਕੁਲ।
ਜੇ ਕਿਤੇ ਅਸੀਂ ਵੀਰੇ ਘੁੰਮਣ ਜਾਂਦੇ ਹਾਂ ਨਾ, ਕਿਸੇ ਭਰਾ ਦੇ ਕੋਲ ਚੰਗੇ ਜਾਨਵਰ ਨੇ ਤੇ ਚੰਗੇ ਸਾਂਭੇ ਹੋਏ ਨੇ, ਬੇਨਤੀ ਵੀਰੇ ਚੰਗੇ ਜਾਨਵਰਾਂ ਦੇ ਨਾਲ ਨਾਲ ਚੰਗੀ ਸਾਂਭ ਵੀ ਬਹੁਤ ਜ਼ਰੂਰੀ ਹੈ ਜੀ।
ਬਿਲਕੁਲ ਬਾਈ।
ਹਨਾ, ਜਿਹਦੇ ਕੋਲ ਚੰਗਾ ਜਾਨਵਰ ਚੰਗਾ ਸਾਂਭਿਆ ਹੋਵੇ ਜੀ, ਉਹ ਬਈ ਐਂ ਲੱਗਦਾ ਯਾਰ ਜਿਵੇਂ ਅੱਜ ਪਤਾ ਨਹੀਂ ਕੀ ਸੁਰਗ ਦਾ ਝੂਟਾ ਲੈ ਆਏ ਹਨਾ, ਦਿਨ ਬਣ ਜਾਂਦਾ ਬਈ।
ਦਿਨ ਬਣ ਜਾਂਦਾ ਬੰਦੇ ਦਾ,
ਨਾਲੇ ਵੀਰੇ ਕਿਸੇ ਦਾ ਜਾਨਵਰ ਕਿਸੇ ਦੇ ਕੋਲ ਖੜਿਆ, ਉਹਦਾ ਆਪਾਂ ਨੂੰ ਚਾਹੇ ਕੋਈ ਭੌ ਨਹੀਂ ਹੈਗਾ ਹਨਾ, ਆਪਾਂ ਤਾਂ ਦੇਖ ਕੇ ਛੱਡਿਆ ਉਹਨੂੰ ਉੱਥੇ ਹੀ।
ਹਾਂਜੀ।
ਪਰ ਚੰਗਾ ਜਾਨਵਰ ਦੇਖ ਕੇ ਬਈ ਯਾਰ ਦਿਲ ਨੂੰ ਤੇ ਰੂਹ ਨੂੰ ਸਕੂਨ ਮਿਲਦਾ।
ਅੱਜ ਮੈਨੂੰ ਇਹ ਸਕੂਨ ਮਿਲਿਆ ਵੀ ਬਾਈ ਤੁਸੀਂ ਦੋਵੇਂ ਭਰਾ ਬਾਈ ਖੇਤੀ ਵੀ ਕਰਦੇ ਹੋ, ਨਾਲੇ ਜਾਨਵਰ ਖੁਦ ਸਾਂਭਦੇ।
ਜੀ ਵੀਰੇ, ਜੀ ਵੀਰੇ।
ਲਾਈਫ ਇਹੀ ਆ, ਲੋਕ ਅੱਜ ਕੱਲ੍ਹ ਥੋੜ੍ਹਾ ਜਿਹਾ ਲਗਜ਼ਰੀ ਲਾਈਫ ਵੱਲ ਜ਼ਿਆਦਾ ਧਿਆਨ, ਵੀ ਕੰਮ ਕਰਨਾ ਨਾ ਪਵੇ, ਚੰਗੀ ਗੱਡੀ ਹੋਵੇ, ਚੰਗਾ ਹੱਥ 'ਚ ਫੋਨ ਹੋਵੇ, ਵੀ ਮਾਂ ਪਿਓ ਕੰਮ ਨੂੰ ਨਾ ਕਹਿ ਦੇਣ।
ਜੀ, ਜੀ, ਜੀ।
ਤੇ ਪ੍ਰਮਾਤਮਾ ਨੇ ਜਿਸ ਮਾਂ ਪਿਓ ਨੂੰ ਤੁਹਾਡੇ ਵਰਗੇ ਪੁੱਤ ਬਖਸ਼ਿਆ ਬਈ ਹਨਾ, ਬਹੁਤ ਭਾਗਾਂ ਵਾਲੇ ਨੇ। ਚੰਗੀ ਗੱਲ ਆ ਵੀ ਮਿੱਤਰੋ ਤੁਹਾਨੂੰ ਵੀ ਸਿੱਖਣ ਦੀ ਜ਼ਰੂਰਤ ਆ, ਕਿਉਂਕਿ ਦੋਵੇਂ ਵੀਰ ਘੋੜੀਆਂ ਵੀ ਸਾਂਭਦੇ ਨੇ, ਖੇਤੀ ਪੱਤੀ ਵੀ ਆਪ ਕਰਦੇ ਨੇ, ਤੇ ਸ਼ੌਂਕ ਇਸੇ ਚੀਜ਼ ਨੂੰ ਕਿਹਾ ਜਾਂਦਾ। ਜੇ ਆਪਾਂ ਆਪਣੇ ਬਾਈ ਦਾਦੇ ਪੜਦਾਦਿਆਂ ਦੀ ਗੱਲ ਕਰੀਏ, ਉਹਨਾਂ ਨੇ ਖੇਤੀ 'ਚ ਹੀ ਬਣਾ ਕੇ ਇੱਥੇ ਅੱਜ ਤੱਕ ਬਣਾਇਆ ਇੰਨਾ ਕੁਛ, ਬਿਲਕੁਲ ਵੀਰੇ।
ਇੱਥੇ ਤੱਕ ਅਸੀਂ ਵੀਰੇ ਉਹਨਾਂ ਦੀ ਬਦੌਲਤ ਬੈਠੇ ਹਾਂ ਜੀ। ਅਸੀਂ ਘੋੜੇ ਦੀ ਬਲੱਡ ਲਾਈਨ ਦੀ ਗੱਲ ਕਰ ਰਹੇ ਹਾਂ ਵੀਰੇ, ਜੇ ਅਸੀਂ ਆਪਣੇ ਵਡਾਰੂਆਂ ਦੀ ਗੱਲ ਕਰੀਏ ਜੀ, ਉਦੋਂ ਵੀਰੇ ਸਵਾਦ ਉਹ ਗੱਲ ਦਾ ਵੀ ਸਾਡੇ ਵਡਾਰੂਆਂ ਦੇ 'ਚ ਕੀ ਕੁਆਲਿਟੀ ਸੀਗੀ ਹਨਾ, ਸਾਡੇ ਫਾਦਰ ਸਾਹਿਬ 'ਚ ਕੀ ਸੀਗੀ, ਅੱਜ ਅਸੀਂ ਉਹਨਾਂ ਦੇ ਦੱਸੇ ਰਸਤਿਆਂ 'ਤੇ ਚੱਲੀਏ ਬਈ, ਤਾਂ ਹੀ ਘੋੜੇ ਦੀ ਬਲੱਡ ਲਾਈਨ ਕੰਮ ਕਰੂ ਵੀਰੇ, ਜੇ ਸਾਨੂੰ ਆਪਣੀ ਬਲੱਡ ਲਾਈਨ ਦਾ ਪਤਾ ਹੋਊ।
ਬਾਕੀ ਆਪਣਾ ਪੁਆਧ ਦਾ ਏਰੀਆ ਵੀ ਮਾਤਾ ਗੁਜਰੀ ਵੀ ਇਸ ਪੁਆਧ ਦੇ ਏਰੀਏ ਦੇ ਸੀ
ਜੀ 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 ਵੀਰੇ। ਸਾਡੇ ਲਵੇ ਗੁਰੂ ਘਰ ਹੈ ਲਖਨੌਰ ਸਾਹਿਬ।
ਹਾਂਜੀ।
ਤੇ ਦਸਵੇਂ ਪਾਤਸ਼ਾਹ ਦੇ ਨਾਨਕੇ ਨੇ ਵੀਰੇ।
ਠੀਕ ਹੈ ਜੀ।
ਤੇ ਸਾਡੇ ਤੋਂ ਵੀਰੇ ਅੰਬਾਲਾ ਪੈ ਜਾਂਦਾ ਮੇਰੇ ਖਿਆਲ 'ਚ ਵੀਰੇ 8-10 ਕਿਲੋਮੀਟਰ ਦੇ ਵਾਂਗੂ ਪੈ ਜਾਂਦਾ।
ਹਾਂਜੀ ਹਾਂਜੀ ਬਾਈ, ਨੇੜੇ ਆ ਬਿਲਕੁਲ,
ਜਮਾਂ ਹੀ ਲਵੇ ਆ ਗਏ ਸਾਡੇ ਜੀ। ਜੀ।
ਤੁਹਾਡੇ ਏਰੀਏ 'ਚ ਤਾਂ ਬਈ ਮੈਂ ਅਕਸਰ ਆਉਂਦਾ ਰਹਿੰਦਾ।
ਜੀ ਵੀਰੇ।
ਅੱਜ ਤਾਂ ਚਲੋ ਆਪਾਂ ਜਿਵੇਂ ਕਹਿ ਲਈਏ ਵੀ ਕਿਤਾਬੀ ਭਾਸ਼ਾ ਜੋ ਪੰਜਾਬੀ ਆ, ਤੁਸੀਂ ਜਦ ਆਪਸ 'ਚ ਪੁਆਧ 'ਚ ਗੱਲ ਕਰਦੇ ਹੋ ਉਹ ਵੀ ਮਿੱਠੀ ਲੱਗਦੀ ਆ ਬਾਈ।
ਹਰ ਇੱਕ ਏਰੀਏ
ਉਹ ਬਾਈ ਯਾਰ, ਸਾਨੂੰ ਥੋੜ੍ਹੀ ਜਿਹੀ ਨਾ ਜੀ, ਜਿਵੇਂ ਅਸੀਂ ਹੁਣ ਤਾਂ ਬੋਲਾਂਗੇ ਜੀ, ਹੁਣ ਸਾਰੇ ਸੱਜਣਾਂ ਮਿੱਤਰਾਂ ਨਾਲ ਗੱਲ ਕਰਨ ਕਰਕੇ ਪੰਜਾਬੀ ਥੋੜ੍ਹੀ ਜਿਹੀ ਮੂੰਹ ਤੇ ਚੜ੍ਹੀ ਹੋਈ ਹੈ।
ਹਾਂ ਹਾਂ।
ਬਾਕੀ ਬਾਈ ਬੋਲੀ ਯਾਰ ਸਾਡੀ ਦੂਜੇ ਬੰਦੇ ਨੂੰ ਓਪਰੀ ਜਿਹੀ ਲੱਗਦੀ ਹੈ।
ਨਹੀਂ ਨਹੀਂ, ਓਪਰਾ ਕੁਛ ਨਹੀਂ ਹੁੰਦਾ ਬਾਈ, ਪੁਆਧੀ ਵੀ ਮਿੱਠੀ ਬੋਲੀ ਆ ਬਾਈ।
ਹਾਂ, ਮਾਰੀ ਬੋਲੀ ਪੁਆਧੀ ਹੈ ਬਾਈ।
ਹਾਂ, ਮਾਰੀ ਬੋਲੀ ਪੁਆਧੀ ਆ ਬਾਈ। ਲੈ ਮਿੱਤਰੋ, ਬਾਈ ਮਨਿੰਦਰ ਦੇ ਤੁਹਾਨੂੰ ਮੈਂਨੇ ਜਾਨਵਰ ਦਿਖਾਏ ਨੇ ਸਰਵਾਰਾ ਸਟੱਡ ਫਾਰਮ ਦੇ, ਵਛੇਰਾ ਦਿਖਾਇਆ ਬਹੁਤ ਖੂਬਸੂਰਤ।
ਜੀ।
ਹਿਮਾਲਿਆ ਦਾ ਦੋਹਤਾ ਆ ਗਿਆ ਜਿਵੇਂ ਪੰਜਾਬੀ ਦੇ ਵਿੱਚ ਕਹਾਂ, ਤੇ ਫੌਜੀ ਘੋੜੇ ਦਾ ਪੋਤਾ ਆ ਗਿਆ। ਦੋਵੇਂ ਬਲੱਡ ਲਾਈਨਾਂ ਬਹੁਤ ਚੰਗੀਆਂ ਨੇ ਤੇ ਕਮੈਤ ਕਲਰ ਦਾ, ਮੱਥੇ ਫੁੱਲ ਆ ਬਾਈ, ਹਨਾ?
ਮੱਥੇ ਫੁੱਲ ਆ ਵੀਰੇ ਕੱਲਾ।
ਮੱਥੇ ਫੁੱਲ ਆ। ਤੇ ਮਿੱਤਰੋ, ਵਛੇਰੇ ਦੀ ਸਟੱਡ ਸਰਵਿਸ ਓਪਨ ਆ। ਬਾਕੀ ਹੋਰ ਵੀ ਬੜੇ ਖੂਬਸੂਰਤ ਜਾਨਵਰ ਦਿਖਾਏ ਨੇ, ਬਾਈ ਨੂੰ ਫੋਨ ਕਰ ਲਿਓ ਜਿਸ ਕਿਸੇ ਵੀਰ ਨੇ ਸਟੱਡ ਸਰਵਿਸ ਲੈਣੀ ਹੋਵੇ ਆਨੰਦ ਤੋਂ। ਧੰਨਵਾਦ ਸਾਰੇ ਦੋਸਤਾਂ ਦਾ ਬਾਈ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ।